ਕੁੜੀ ਵਿਆਹੀ ਨਹੀਂ ਮਾਤਾ ਜੀ?
ਵਿਆਹ ਤੇ ਸੀਗੀ ਵੀਰ ਜੀ, 4-5 ਸਾਲ ਹੋ ਗਏ, ਹੁਣ ਇੱਥੇ ਬੈਠੀ ਹੈ। ਸਹੁਰਿਆਂ ਨਾਲ ਉਹਦੀ ਅਣਬਣ ਹੋ ਗਈ।
ਅੱਛਾ,
ਸਹੁਰੇ ਮਾੜੇ ਮਿਲ ਗਏ ਜੀ।
ਤੇ ਉਹ ਮਾੜੇ,
ਸਹੁਰੇ
ਹਾਂਜੀ, ਤੰਗ ਕਰਦੇ ਆ ਜੀ ਉਹਨੂੰ।
ਹਾਂ, ਸਹੁਰੇ ਮਾੜੇ ਮਿਲਣੇ ਕਰਕੇ।
ਨਹੀਂ, ਉਹ ਤਾਂ ਸਹੁਰੇ ਮਾੜੇ ਮਿਲ ਗਏ, ਉਹ ਤੁਹਾਡੀ ਜੰਮੀ ਆ, ਸਹੁਰੇ ਮਾੜੇ ਮਿਲ ਗਏ ਉਹਨੂੰ। ਤੇ ਜਿਹੜੀ ਤੁਸੀਂ 12 ਸਾਲਾਂ 'ਚ ਤੰਗ ਕਰੀ ਜਾਂਦੇ ਹੋ, ਤੇ ਉਹ ਤੁਸੀਂ ਸਹੁਰੇ ਬਹੁਤ ਚੰਗੇ ਮਿਲੇ ਉਹਨੂੰ। ਤੇ ਤੈਨੂੰ ਆਪਦੇ ਘਰ ਵਾਲੀ ਤੇ ਕੋਈ ਵਿਸ਼ਵਾਸ ਨਹੀਂ ਗਾ, ਐਵੇਂ ਅੱਖਾਂ ਮੀਚ ਕੇ ਤੁਰਿਆ ਫਿਰਦਾ ਤੂੰ। ਤੈਨੂੰ ਘਰ ਵਾਲੀ ਤੇ ਯਕੀਨ ਨਹੀਂ ਹੈਗਾ, ਤੇਰੇ ਜਵਾਕਾਂ ਦੀ ਮਾਂ ਬਣੀ ਹੈਗਾ, ਤੇਰੀ ਦੁਨੀਆਦਾਰੀ ਚੱਲਣੀ ਹੈ ਤੇਰੇ ਤੈਨੂੰ ਸਵਾਦ ਆ ਯਕੀਨ ਆ ਯਾਰ, ਤੂੰ ਯਕੀਨ ਤਾਂ ਹੈਗਾ, ਯਕੀਨ ਤੈਨੂੰ ਹੁੰਦਾ ਫਿਰ ਕੈਮਰੇ ਬੈਡਰੂਮ 'ਚ ਕਿਵੇਂ ਲੱਗ ਜਾਂਦੇ?
ਨਹੀਂ ਜੀ, ਯਕੀਨ ਤਾਂ ਹੈਗਾ ਜੀ, ਫਿਰ ਹੁਣ ਮਾਤਾ ਉਹਦੀ ਘਰੇ ਜਾ।
ਰਸੋਈ 'ਚ ਤੁਹਾਡੇ ਕੈਮਰਾ, ਲੌਬੀ 'ਚ ਤੁਹਾਡੇ ਕੈਮਰਾ, ਡਰਾਇੰਗ ਰੂਮ 'ਚ ਤੁਹਾਡੇ ਕੈਮਰਾ, ਐਂਟਰੀ ਤੇ ਤੁਹਾਡੇ ਕੈਮਰਾ, ਬੈੱਡਰੂਮ ਦੇ ਤੱਕ ਤੁਹਾਡੇ ਕੈਮਰਾ ਲੱਗਿਆ ਯਾਰ, ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਬੈੱਡਰੂਮ 'ਚ ਕੈਮਰੇ ਹੁੰਦੇ ਆ?
ਕੈਮਰੇ ਤਾਂ ਨਹੀਂ ਹੁੰਦੇ ਜੀ ਬੈਡਰੂਮ 'ਚ, ਉਹ ਤਾਂ ਫਿਰ ਮਾਂ
ਤੇ ਫਿਰ ਕਾਹਦੇ ਵਾਸਤੇ ਲਾਇਆ ਕਿ ਨੀਲੀ ਫਿਲਮ ਤੇਰੀ ਮਾਂ ਨੂੰ ਵੇਖਣ ਦੀ ਆਦਤ ਹੈ, ਤੇਰੀ ਭੈਣ ਨੂੰ ਵੇਖਣ ਦੀ ਆਦਤ ਹੈ ਵੀ ਨੀਲੀਆਂ ਫਿਲਮਾਂ ਵੇਖਣੀਆਂ ਆਪਦੇ ਭਰਾ ਭਰਜਾਈ ਦੀਆਂ ਤੇ ਆਪਦੇ ਨੂੰਹ ਪੁੱਤ ਦੀਆਂ, ਉਹਦੇ ਵਾਸਤੇ ਲਾਇਆ? ਜਿਹੜਾ ਕੈਮਰਾ ਲੱਗਿਆ ਉਹਦੀ ਰਿਕਾਰਡਿੰਗ ਨਹੀਂ ਹੁੰਦੀ? ਤੇ ਫਿਰ ਰਿਕਾਰਡਿੰਗ ਕੌਣ ਵੇਖਦਾ?
ਹੁੰਦੀ ਹੈ ਜੀ।
ਤੇਰੀ ਮਾਂ ਵੇਖਦੀ ਕਿ ਤੇਰੀ ਭੈਣ ਵੇਖਦੀ ਜਿਹੜੀ ਸਹੁਰੇ ਛੱਡ ਕੇ ਇੱਥੇ ਪੇਕੀ ਬੈਠੀ ਤੇਰੇ ਕੋਲ? ਕਦੇ ਚੜ੍ਹਦੇ ਲਹਿੰਦੇ ਅਜੇ ਤੱਕ ਸੁਣਿਆ ਕਦੇ ਬੈੱਡਰੂਮ ਦੇ ਵਿੱਚ ਜਿੱਥੇ ਦੋਨਾਂ ਜੀਆਂ ਨੇ ਸੌਣਾ ਉੱਥੇ ਕੈਮਰਾ ਲੱਗਿਆ ਹੋਵੇ? ਗੁਰਵਿੰਦਰ, ਭੇਜੋ ਜਿਹੜੀ ਫੈਮਿਲੀ ਬੈਠੀ ਹੈ ਬਾਹਰ, ਉਹ ਨੂੰਹ ਸੱਸ ਵਾਲੀ, ਭੇਜ ਦਿਓ ਉਹਨੂੰ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੁਸੀਂ
ਮੈਂ ਬ੍ਰਦਰ ਹਾਂ ਲੜਕੀ ਦਾ।
ਇਹਦਾ ਕੁੜੀ ਦਾ? ਅੱਛਾ, ਇਹਦੇ ਬ੍ਰਦਰ ਹੋ ਤੁਸੀਂ। ਤੂੰ ਹਸਬੈਂਡ ਹੈ?
ਇਹ ਹਸਬੈਂਡ ਹੈ, ਹਾਂਜੀ।
ਇਹ ਮਾਤਾ ਤੇਰੀ?
ਹਾਂਜੀ ਹਾਂਜੀ।
ਪਤਾ ਕੀ ਚੱਕਰ ਚੱਲਦਾ ਤੁਹਾਡੇ ਘਰੇ? ਤੁਸੀਂ ਕੀ ਕੈਮਰਾ ਕੂਮਰੇ ਵਾਲਾ ਚਲਾਈ ਬੈਠੇ ਸਿਸਟਮ ਇਹਦੇ ਨੂੰਹ ਦੇ ਕਮਰੇ ਦੇ ਵਿੱਚ, ਬੈੱਡਰੂਮ 'ਚ?
ਵੀਰ ਜੀ, 12 ਸਾਲ ਹੋ ਗਏ ਦੇ ਵਿਆਹ ਹੋਏ ਨੂੰ।
ਹੂੰ
ਪਹਿਲਾਂ ਅਸੀਂ ਕੋਈ ਕੈਮਰਾ ਨਹੀਂ ਸੀ ਲਾਇਆ।
ਜੀ।
ਕੈਮਰਾ ਲਾਇਆ ਇਹਦੀ ਸ਼ੈਤਾਨੀ ਤੇ।
ਹੂੰ
ਇਹ ਸਾਰਾ ਦਿਨ ਅੰਦਰ ਬੈਠੀ ਰਹਿੰਦੀ ਹੈ, ਪਤਾ ਨਹੀਂ ਇਹ ਕੀ ਕਰਦੀ ਰਹਿੰਦੀ ਹੈ।
ਹੂੰ
ਸਾਨੂੰ ਕੋਈ ਸ਼ੱਕ ਹੋ ਗਿਆ ਸੀ ਇਹਦੇ ਤੇ, ਅਸੀਂ ਤਾਂ ਕੈਮਰੇ ਲਾਏ ਸੀਗੇ।
ਅੱਛਾ ਅੱਛਾ, ਤੁਸੀਂ ਕਹਿੰਦੇ 12 ਸਾਲ ਹੋ ਗਏ ਉਹਨੂੰ ਵਿਆਹੀ ਨੂੰ, ਠੀਕ ਹੈ?
ਹਾਂ। ਹਾਂਜੀ ਵੀਰ ਜੀ।
ਕੈਮਰੇ ਤੁਹਾਡੇ 5 ਸਾਲ ਤੋਂ ਵੱਧ ਹੋ ਗਏ ਲੱਗਿਆ ਨੂੰ, ਤੇ 7 ਸਾਲ ਪਿੱਛੇ ਬੀਤ ਗਏ।
ਹਾਂਜੀ ਹਾਂਜੀ।
ਤੁਸੀਂ ਉਹਨਾਂ 7 ਸਾਲਾਂ ਦੇ ਵਿੱਚ ਤੇ ਹੁਣ ਤੁਹਾਡੇ ਕੈਮਰੇ ਵਾਲੇ 6-7 ਸਾਲਾਂ ਦੇ ਵਿੱਚ ਤੁਸੀਂ ਕੁਝ ਵੇਖਿਆ ਇਹਦਾ ਮਾੜਾ ਚੰਗਾ?
ਨਹੀਂ ਵੀਰ ਜੀ, ਅਸੀਂ ਕੁਛ ਨਹੀਂ ਸੀ ਵੇਖਿਆ, ਬਹੁਤ ਵਧੀਆ ਰਹਿੰਦੇ ਸੀਗੇ ਸਾਰਾ ਪਰਿਵਾਰ ਪਹਿਲਾਂ।
ਹਾਂ ਹਾਂ,
ਹੁਣ ਹੀ ਇਹਦੇ ਮਨ 'ਚ ਪਤਾ ਨਹੀਂ ਕੀ ਆਇਆ,
ਨਹੀਂ ਹੁਣ ਤੇ ਮਨ ਚ ਹੈਗਾ ਕੈਮਰੇ ਤੁਹਾਡੇ 5 ਸਾਲ ਤੋਂ ਵੱਧ ਹੋ ਗਏ ਲੱਗਿਆ ਨੂੰ,
ਤਾਂ ਹੀ ਲਵਾਏ ਸੀ ਨਾ। ਸਾਨੂੰ ਕੋਈ ਇਹ ਤੇ ਡਾਊਟ ਹੋ ਗਿਆ ਸੀ, ਸ਼ੱਕ ਪੈ ਗਿਆ ਸੀ ਇਹ ਵੀ ਸਾਨੂੰ ਕਿਸੇ ਸਾਰੇ ਟੱਬਰ ਨੂੰ ਕਿਤੇ ਕੁਛ ਦੇ ਨਾ ਦੇਵੇ।
ਫਿਰ 5 ਸਾਲ। ਅੱਛਾ, ਕੀ ਡਾਊਟ ਹੋ ਗਿਆ ਤੁਹਾਨੂੰ? ਤੇ ਜੇ ਦੇਣਾ ਹੁੰਦਾ, 12 ਸਾਲ ਹੋ ਗਏ ਉਹਨੂੰ ਆਈ ਨੂੰ, ਦੋ ਜਵਾਕ ਉਹਨੇ ਜੰਮ ਲਏ, ਦੋ ਬੱਚੇ ਆ ਨਾ, ਠੀਕ ਹੈ, ਦੋ ਜਵਾਕਾਂ ਦੀ ਮਾਂ ਬਣ ਗਈ ਉਹ।
ਹਾਂਜੀ ਹਾਂਜੀ, ਦੋ
ਪਹਿਲੇ 5-6 ਸਾਲਾਂ 'ਚ ਕੁਝ ਨਹੀਂ ਕੀਤਾ, ਤੁਹਾਡੇ ਕੈਮਰੇ ਲੱਗਿਆ ਵਾਲੇ 5-6 ਸਾਲਾਂ 'ਚ ਕੁਝ ਨਹੀਂ ਕੀਤਾ, ਤੇ ਫਿਰ ਮੈਨੂੰ ਐਂ ਦੱਸੋ ਵੀ ਤੁਸੀਂ ਅਸਲ ਦੇ ਵਿੱਚ ਤੁਹਾਡੀ ਮਨਸ਼ਾ ਕੋਈ ਹੋਰ ਤਾਂ ਨਹੀਂ?
ਹਾਂਜੀ।
ਨਹੀਂ ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ ਜੀ। ਮਾਤਾ ਨੂੰ ਥੋੜਾ ਸ਼ੱਕ ਪੈ ਗਿਆ ਸੀਗਾ ਜੀ।
ਇਹਨਾਂ ਨੇ ਤਾਂ ਜੀ ਸਾਡੀ ਨਾ ਪੜ੍ਹੀ ਲਿਖੀ ਕੁੜੀ ਨੂੰ ਜੀ ਦੇਖੋ ਵੀ ਉਹਦਾ ਹਾਲਤ ਦੇਖੋ ਜੀ ਕੀ ਕਰਤੀ, ਉਹ ਵਿਚਾਰੀ ਦਾ ਰੰਗ ਬਦਲਤਾ ਜੀ ਇਹਨਾਂ ਨੇ।
ਨਹੀਂ, ਤੁਸੀਂ 12-13 ਸਾਲ ਹੋ ਗਏ ਵਿਆਹ ਨੂੰ, 10 ਸਾਲ ਤੋਂ ਜ਼ਿਆਦਾ ਹੋ ਗਏ ਕਹਿੰਦੇ ਆ ਹਨਾ, ਤੁਸੀਂ 10 ਸਾਲਾਂ ਦੇ ਵਿੱਚ 12 ਸਾਲਾਂ 'ਚ ਕੁਝ ਨਹੀਂ ਨੋਟ ਕੀਤਾ ਵੀ ਕੁੜੀ ਤੰਗ ਹੈ?
ਇਹ ਅਸੀਂ ਤਾਂ ਜੀ ਆਪਦਾ ਸਾਰਾ ਘਰ ਇਹਨਾਂ ਦੇ ਲਟਾਤਾ ਇਹਨਾਂ ਨੂੰ, ਖੁੰਗਲ ਹੋ ਗਏ ਇਸ ਤਾਂ। ਇਹਨੂੰ ਖੜੇ ਪੈਰ ਸਾਲ ਜਿਹੜੀ ਪਹਿਲਾਂ ਦੀ ਗੱਡੀ ਆ ਉਹ ਮੰਗਾ ਕੇ ਦਿੱਤੀ ਝਾਰਖੰਡ ਤੋਂ।
ਇਹਦੀ ਮਰਜ਼ੀ ਦੀ।
ਹਾਂ।
ਨਹੀਂ ਗੱਲ ਸੁਣ, ਤੈਨੂੰ ਗੱਡੀ ਬਾਰੇ ਵੀ ਪਤਾ ਸੀਗਾ ਜਦੋਂ ਤੇਰਾ ਵਿਆਹ ਕੀਤਾ ਹੋਊਗਾ ਤੇ ਉਦੋਂ ਤਾਂ ਮੈਨੂੰ ਲੱਗਦਾ ਵੀ ਬਟਨਾ ਮਲਾਈ ਗਿਆ ਹੋਵੇਗਾ ਵੀ ਤਿੰਨ ਚਾਰ ਵਾਰੀ ਮਲ ਦਿਓ ਮੇਰੇ, ਨਾਈ ਦੇ ਜਾ ਕੇ ਬਹਿ ਗਿਆ ਹੋਵੇਗਾ ਹੇਅਰ ਸਲੂਨ ਤੇ ਵੀ ਲਿਸ਼ਕਾ ਦੇ ਮੈਨੂੰ ਜਿਹੋ ਜਿਹਾ ਮੈਂ ਹੈਗਾ ਤੇ ਉੱਥੇ ਪਛਾਣ ਹੀ ਨਾ ਆਵੇ ਸਹੁਰੇ ਨੂੰ ਮੈਂ ਕਿਹੋ ਜਿਹਾ, ਤੇ ਫੁਲਕਾਰੀ ਪਾੜਨ ਤੱਕ ਗਿਆ ਹੋਵੇਗਾ ਕਿਰਪਾਨ ਲਾ ਕੇ ਜਿਹਦੇ ਵਿਆਹੁਣ ਗਿਆ ਹੋਵੇਗਾ। ਤੇ ਤੈਨੂੰ ਉਹ ਨੰਗੇ 10-12 ਸਾਲਾਂ ਦਾ ਇਹ ਨਹੀਂ ਤੈਨੂੰ ਆਪਦੀ ਜ਼ਿੰਮੇਵਾਰੀ ਦਾ ਅਹਿਸਾਸ ਵੀ ਤੂੰ ਇਹਨੂੰ ਰੱਖਣਾ ਕਿਵੇਂ?
ਜਨਾਬ ਮੈਂ ਤਾਂ ਜੀ ਖੇਤ ਬੰਨੇ ਜਾਂਦਾ, ਜਿਵੇਂ ਮੈਨੂੰ ਮਾਤਾ ਹੋਰਾਂ ਨੇ ਦੱਸਿਆ ਜੀ, ਮੇਰੀ ਭੈਣ ਨੇ, ਮੇਰੀ ਮਾਤਾ ਨੇ ਦੱਸਿਆ ਜੀ ਕਿ ਇਹ ਕਮਰੇ 'ਚ ਹੀ ਰਹਿੰਦੀ ਹੈ ਜੀ।
ਤੇ ਕਮਰੇ 'ਚ ਹੀ ਰਹਿੰਦੀ ਐ, ਕੰਧਾਂ ਤਾਂ ਨਹੀਂ ਟੱਪਦੀ। ਕਮਰੇ 'ਚ ਰਹਿਣਾ ਮਾੜੀ ਗੱਲ ਹੈ? ਘਰ ਦੀ ਨੂੰਹ ਧੀ ਜਿਹੜੀ ਘਰ ਦੀ ਇੱਜ਼ਤ ਹੁੰਦੀ ਹੈ, ਕਮਰੇ ਦੇ ਵਿੱਚ ਰਹਿੰਦੀ ਕੀ ਗੱਲ ਬਹੁਤ ਮਾੜਾ ਗਿਣਦੇ? ਤੁਹਾਨੂੰ ਕੀ ਲੱਗਦਾ ਘਰੋਂ ਬਾਹਰ ਤੁਰੀ ਫਿਰੇ ਫਿਰ ਠੀਕ ਹੈ?
ਉਹ ਜਨਾਬ ਮੇਰੀ ਮਾਤਾ ਹੋਰਾਂ ਨੇ ਜਿਵੇਂ ਦੱਸਿਆ ਮੈਨੂੰ ਤਾਂ ਉਵੇਂ ਹੈ ਨਾ ਜੀ, ਮਾਤਾ ਹੋਰੀਂ ਆਂਦੇ ਕਿ ਸਾਨੂੰ ਇਹ ਤੇ ਡਾਊਟ ਲੱਗਦਾ ਜੀ ਕੁਛ ਨਾ ਕੁਛ, ਕਿ ਜਿਹੜੇ ਕਿ ਇਹ ਭਾਂਡੇ ਬਰਤਨ ਉੱਤੇ ਲੈ ਕੇ ਕੁਛ ਨਾ ਕੁਛ ਪਾਊਗੀ ਆਪਾਂ ਨੂੰ ਜੀ।
ਤੇ ਜੇ ਉਹਨੇ ਪਾਉਣਾ ਹੁੰਦਾ, ਜਿਹਦੇ 12 ਸਾਲਾਂ ਦੀ ਆਈ ਵੀ ਉਦੋਂ ਦੀ ਪਾ ਦਿੰਦੀ ਉਹ ਤੁਹਾਨੂੰ, ਜੇ 12 ਸਾਲਾਂ 'ਚ ਕੁਝ ਨਹੀਂ ਪਾਇਆ ਤੇ ਹੁਣ ਦੋ ਜਵਾਕਾਂ ਦੀ ਮਾਂ ਬਣ ਕੇ ਤੁਹਾਨੂੰ ਪਾ ਦੂਗੀ ਉਹ?
ਇੱਕ ਇਹਨਾਂ ਦੀ ਕੁੜੀ ਆ ਜੀ, ਇਹ ਮਾਵਾਂ ਧੀਆਂ ਆਪਸ ਵਿੱਚ ਗੱਟਮਿੱਟ ਕਰਕੇ ਤੇ ਸਾਡੀ ਕੁੜੀ ਦਾ ਦੂਸ਼ਣ, ਨਿੱਤ ਨਵਾਂ ਦੂਸ਼ਣ ਲਾ ਦਿੰਦਾ ਜੀ।
ਕੁੜੀ ਮਤਲਬ ਇਹਦੀ ਨਨਾਣ ਤੁਹਾਡੀ ਭੈਣ ਦੀ?
ਹਾਂਜੀ ਹਾਂਜੀ ਹਾਂ।
ਕੁੜੀ ਵਿਆਹੀ ਨਹੀਂ ਮਾਤਾ ਜੀ?
ਵਿਆਹ ਤੇ ਸੀਗੀ ਵੀਰ ਜੀ, 4-5 ਸਾਲ ਹੋ ਗਏ, ਹੁਣ ਇੱਥੇ ਬੈਠੀ ਐ, ਸਹੁਰਿਆਂ ਨਾਲ ਉਹਦੀ ਅਣਬਣ ਹੋ ਗਈ।
ਅੱਛਾ,
ਸਹੁਰੇ ਮਾੜੇ ਮਿਲ ਗਏ ਜੀ।
ਤੇ ਉਹ ਮਾੜੇ,
ਸਹੁਰੇ
ਹਾਂਜੀ, ਤੰਗ ਕਰਦੇ ਆ ਜੀ ਉਹਨੂੰ।
ਹਾਂ ਸਹੁਰੇ ਮਾੜੇ ਮਿਲਣੇ ਕਰਕੇ।
ਨਹੀਂ, ਉਹ ਤਾਂ ਸਹੁਰੇ ਮਾੜੇ ਮਿਲ ਗਏ, ਉਹ ਤੁਹਾਡੀ ਜੰਮੀ ਆ, ਸਹੁਰੇ ਮਾੜੇ ਮਿਲ ਗਏ ਉਹਨੂੰ। ਤੇ ਜਿਹੜੀ ਤੁਸੀਂ 12 ਸਾਲਾਂ 'ਚ ਤੰਗ ਕਰੀ ਜਾਂਦੇ ਹੋ ਤੇ ਉਹ ਤੁਸੀਂ ਸਹੁਰੇ ਬਹੁਤ ਚੰਗੇ ਮਿਲੇ ਉਹਨੂੰ।
ਜਨਾਬ ਅਸੀਂ ਤੈਨੂੰ ਕੀ ਕਿਹਾ ਜੀ?
ਨਹੀਂ ਕੀ ਕਿਹਾ ਯਾਰ, ਉਹ ਗੱਲ ਸੁਣੋ, ਸ਼ਰੀਫ ਪਰਿਵਾਰ ਹੈ। ਦੇਖੋ ਮੁੰਡਾ ਹੁਣ ਜਾ ਕੇ 12 ਸਾਲ ਤੁਹਾਡੇ ਮੂੰਹ ਵੱਲ ਵੇਖ ਕੇ ਨਾ ਫੇਰ ਉਹ ਮੁੰਡਾ ਕੰਪਲੇਂਟ ਕਰਕੇ ਗਿਆ। ਉਹ ਕਹਿੰਦਾ ਜੀ ਮੇਰੇ ਆਪਦੇ ਮਾਂ ਪਿਓ ਬਜ਼ੁਰਗ ਹੈ, ਮੈਂ ਉਹਨਾਂ ਨੂੰ ਵੀ ਦੇਖਣਾ ਹੁੰਦਾ, ਮੇਰਾ ਆਪਦਾ ਵੀ ਪਰਿਵਾਰ ਹੈ। ਕਿਆ ਕਹਿੰਦਾ ਨਾਲੇ ਤਾਂ ਕੈਮਰਾ ਕੁੜੀ ਦੇ ਬੈੱਡਰੂਮ 'ਚ ਲਾਤਾ। ਯਾਰ ਸ਼ਰਮ ਨਹੀਂ ਆਉਂਦੀ? ਤੂੰ ਮੈਨੂੰ ਇੱਕ ਗੱਲ ਦੱਸ ਵੀ ਵਿਆਹ ਕਾਹਦੇ ਵਾਸਤੇ ਹੁੰਦਾ? ਗ੍ਰਸਤੀ ਜੀਵਨ ਵਾਸਤੇ ਨਾ, ਬੱਚੇ ਪੈਦਾ ਕਰਨ ਵਾਸਤੇ ਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਫਿਰ ਤੁਹਾਡੀ ਮਾਤਾ ਦੇ ਜਾਂ ਤੁਹਾਡੀ ਭੈਣ ਦੇ ਦਿਮਾਗ 'ਚ ਇਹੋ ਜਿਹਾ ਕੀ ਚੱਲਦਾ ਵੀ ਤੁਹਾਡੇ ਮੈਂ ਸਿੱਧੇ ਸ਼ਬਦਾਂ 'ਚ ਆਖਾਂ ਵੀ ਤੁਹਾਨੂੰ ਉਸ ਰੂਪ 'ਚ ਦੇਖਣਾ ਇਹਨਾਂ ਨੇ ਬੈੱਡ ਤੇ ਪਿਆ ਨੂੰ? ਕੀ ਵੇਖਣਾ ਚਾਹੁੰਦੀਆਂ ਬੈੱਡਰੂਮ 'ਚ ਕੈਮਰਾ ਲਾ ਕੇ?
ਇਹ ਤਾਂ ਜੀ ਮਾਤਾ ਨੇ ਮੈਨੂੰ ਕਹਿਤਾ ਜੀ ਕਿ ਕੈਮਰੇ ਲਾਉਣੇ ਆ ਜੀ, ਮਾਤਾ ਨੂੰ ਕੋਈ ਸ਼ੱਕ ਹੋ ਗਿਆ ਤੋਂ ਬਾਅਦ ਕੈਮਰੇ ਮਾਤਾ ਦੀ ਲਵਾਉਣੇ ਆ ਜੀ। ਮੈਂ ਕੈਮਰੇ ਵਾਲੇ ਨੂੰ ਕਹਿਤਾ ਜੀ, ਉਹ ਕੈਮਰੇ ਲਾ ਲਏ।
ਅੱਛਾ, ਉਹ ਕੈਮਰੇ ਲਾ ਗਿਆ।
ਹਾਂਜੀ।
ਤੇ ਤੈਨੂੰ ਆਪਦੇ ਘਰ ਵਾਲੀ ਤੇ ਕੋਈ ਵਿਸ਼ਵਾਸ ਨਹੀਂ ਗਾ, ਐਵੇਂ ਅੱਖਾਂ ਮੀਚ ਕੇ ਤੁਰਿਆ ਫਿਰਦਾ ਤੂੰ। ਤੈਨੂੰ ਘਰ ਵਾਲੀ ਤੇ ਯਕੀਨ ਨਹੀਂ ਹੈਗਾ, ਤੇਰੇ ਜਵਾਕਾਂ ਦੀ ਮਾਂ ਬਣੀ ਹੈਗਾ, ਤੇਰੀ ਦੁਨੀਆਦਾਰੀ ਚੱਲਣੀ ਹੈ, ਤੈਨੂੰ ਸਵਾਦ ਆ ਯਕੀਨ ਆ ਯਾਰ?
ਨਹੀਂ ਜੀ ਯਕੀਨ ਤਾਂ ਹੈਗਾ ਜੀ, ਫਿਰ ਹੁਣ ਮਾਤਾ ਉਹਦੀ ਘਰੇ ਜਾ
ਤੂੰ ਯਕੀਨ ਤਾਂ ਹੈਗਾ, ਯਕੀਨ ਤੈਨੂੰ ਹੁੰਦਾ ਫਿਰ ਕੈਮਰੇ ਬੈੱਡਰੂਮ 'ਚ ਕਿਵੇਂ ਲੱਗ ਜਾਂਦੇ? ਰਸੋਈ 'ਚ ਤੁਹਾਡੇ ਕੈਮਰਾ, ਲੌਬੀ 'ਚ ਤੁਹਾਡੇ ਕੈਮਰਾ, ਡਰਾਇੰਗ ਰੂਮ 'ਚ ਤੁਹਾਡੇ ਕੈਮਰਾ, ਐਂਟਰੀ ਤੇ ਤੁਹਾਡੇ ਕੈਮਰਾ, ਬੈੱਡਰੂਮ ਦੇ ਤੱਕ ਤੁਹਾਡੇ ਕੈਮਰਾ ਲੱਗਿਆ। ਯਾਰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਬੈੱਡਰੂਮ 'ਚ ਕੈਮਰੇ ਹੁੰਦੇ ਆ?
ਕੈਮਰੇ ਤਾਂ ਨਹੀਂ ਹੁੰਦੇ ਜੀ ਬੈਡਰੂਮ 'ਚ, ਉਹ ਤਾਂ ਫਿਰ ਮਾਂ
ਤੇ ਫਿਰ ਕਾਹਦੇ ਵਾਸਤੇ ਲਾਏ ਆ? ਕਿ ਨੀਲੀ ਫਿਲਮ ਤੇਰੀ ਮਾਂ ਨੂੰ ਵੇਖਣ ਦੀ ਆਦਤ ਹੈ, ਤੇਰੀ ਭੈਣ ਨੂੰ ਵੇਖਣ ਦੀ ਆਦਤ ਹੈ ਵੀ ਨੀਲੀਆਂ ਫਿਲਮਾਂ ਵੇਖਣੀਆਂ ਆਪਦੇ ਭਰਾ ਭਰਜਾਈ ਦੀਆਂ ਤੇ ਆਪਦੇ ਨੂੰਹ ਪੁੱਤ ਦੀਆਂ, ਉਹਦੇ ਵਾਸਤੇ ਲਾਇਆ? ਜਿਹੜਾ ਕੈਮਰਾ ਲੱਗਿਆ ਉਹਦੀ ਰਿਕਾਰਡਿੰਗ ਨਹੀਂ ਹੁੰਦੀ? ਤੇ ਫਿਰ ਰਿਕਾਰਡਿੰਗ ਕੌਣ ਵੇਂਦਾ?
ਹੁੰਦੀ ਹੈ ਜੀ।
ਤੇਰੀ ਮਾਂ ਵੇਂਦੀ ਕਿ ਤੇਰੀ ਭੈਣ ਵੇਂਦੀ ਜਿਹੜੀ ਸਹੁਰੇ ਛੱਡ ਕੇ ਇੱਥੇ ਪੇਕੀ ਬੈਠੀ ਤੇਰੇ ਕੋਲ?
ਕਦੇ ਚੜ੍ਹਦੇ ਲਹਿੰਦੇ ਅਜੇ ਤੱਕ ਸੁਣਿਆ ਕਦੇ ਬੈੱਡਰੂਮ ਦੇ ਵਿੱਚ ਜਿੱਥੇ ਦੋਨਾਂ ਜੀਆਂ ਨੇ ਸੌਣਾ ਉੱਥੇ ਕੈਮਰਾ ਲੱਗਿਆ ਹੋਵੇ?
ਤੀਜੇ ਦਿਨ ਸਾਡੀ ਕੁੜੀ ਨੂੰ ਭੇਜ ਦਿੰਦੇ ਆ ਜਾਂ ਫਲਾਨੀ ਚੀਜ਼ ਲਿਆ ਆ, ਮੈਕਸੀ ਜੂਸਰ ਜੇ ਅੱਜ ਜੇ ਨੁਕਸ ਪੈ ਜੇ ਫੇਰ ਵੀ ਠੀਕ ਵੀ ਅਸੀਂ ਕਰਾ ਕੇ ਦਿੰਦੇ।
ਜਿਹੜੀ ਤੁਸੀਂ ਕੰਪਲੇਂਟ ਕਰਕੇ ਗਏ, ਐਪਲੀਕੇਸ਼ਨ ਦੇ ਕੇ ਗਏ ਹੋ, ਤੁਸੀਂ ਐਪਲੀਕੇਸ਼ਨ ਦੇ ਵਿੱਚ ਲਿਖਿਆ ਕਿ ਤੁਸੀਂ ਰਸੋਈ ਦਾ ਸਮਾਨ ਜਿਹੜਾ ਸੌਦਾ ਉਹ ਵੀ ਦੇ ਕੇ ਜਾਂਦੇ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਇਸ ਹਫਤੇ ਵੀ ਦੇ ਕੇ ਗਏ ਹੋ?
ਐਤਕੀ ਵੀ ਦੇ ਕੇ ਗਏ ਆ ਜੀ, ਤੇ ਅਸੀਂ ਫੇਰ ਵੀ ਕਿਤੇ ਮੱਥੇ ਵੱਟ ਨਹੀਂ ਪਾਇਆ। ਮੈਂ ਕਿਹਾ ਵੀ ਚੱਲ ਇੱਕ ਸਾਡੀ ਕੁੜੀ ਆ, ਫੇਰ ਵੀ ਅਸੀਂ ਕਹਿੰਦੇ ਵੀ ਅਸੀਂ ਤੁਹਾਡਾ ਸਾਰਾ ਕੁਝ ਕਰਾਂਗੇ, ਪਰ ਸਾਡੀ ਕੁੜੀ ਨੂੰ ਤਾਂ ਖੁਸ਼ ਰੱਖਣਾ ਜੀ।
ਕੁੜੀ ਨੂੰ ਖੁਸ਼ ਸੁਆਹ ਰੱਖਣਗੇ ਜਿਹੜੇ ਰਸੋਈ ਦਾ ਸਮਾਨ ਤੁਹਾਡੇ ਕੋਲ, ਜਿਹੜਾ ਗਰੋਸਰੀ ਤੁਹਾਡੇ ਕੋਲੋਂ ਮੰਗਾਈ ਜਾਂਦੇ, ਕੁੜੀ ਨੂੰ ਖੁਸ਼ ਕਰਦੇ ਨਾ। ਕੀ ਗੱਲ, ਉਹ ਤੇਰੇ ਹੱਥ ਪੈਰ ਟੁੱਟੇ ਆ, ਤੇਰੇ 20 ਕਿੱਲੇ ਕਾਹਦੇ ਵਾਸਤੇ ਹੈ? ਨਕਾਰਾ ਤੂੰ ਅੰਗਹੀਣ ਹੈ, ਤੇਰੇ ਕੋਲ ਹੈ ਨਹੀਂ ਕੁਛ?
ਨਹੀਂ ਨਹੀਂ, ਮਾਤਾ ਕੋਲੇ ਕੰਟਰੋਲ ਆ ਜੀ, ਮਾਤਾ ਨੇ ਸਾਰਾ ਕੁਝ ਪਿਆ ਕੁਛ
ਤੇ ਮਾਤਾ ਕੋਲੇ ਕੰਟਰੋਲ ਹੈ, ਫਿਰ ਵੱਢ ਦਿਓ ਲੱਤਾਂ। ਇਹੋ ਜਿਹੇ ਕੰਟਰੋਲ ਤੋਂ ਕੀ ਲੈਣਾ? ਕੀ ਗੱਲ, ਉਹ ਧੀ ਨਹੀਂ ਕਿਸੇ ਦੀ? ਉਹਦਾ ਜੀ ਨਹੀਂ ਕਰਦਾ ਮੈਂ ਇੱਕ ਜ਼ਿੰਦਗੀ ਜਿਉਵਾਂ? ਤੂੰ ਚੁੱਪ ਕਿਉਂ ਆ? 12 ਸਾਲਾਂ ਦੀ ਤੂੰ ਕਿਉਂ ਨਹੀਂ ਬੋਲੀ ਕੁਛ? ਤੇਰੇ ਭਰਾ ਨੂੰ ਪਤਾ ਨਹੀਂ ਕਿੱਥੋਂ ਆਂਢ ਗੁਆਂਢ ਚੋਂ ਪਤਾ ਲੱਗਿਆ, ਕਿੱਥੋਂ ਲੱਗਿਆ ਕਿੱਥੋਂ ਨਹੀਂ। ਉਹ ਕਹਿੰਦਾ ਵੀ ਅਸੀਂ ਕਿਹਾ ਚੱਲ ਤੰਗੀਆਂ ਤੁਰਸ਼ੀਆਂ ਕਦੇ ਹੁੰਦੀਆਂ ਵੀ ਕਦੇ ਨਾ ਕਦੇ ਸਾਨੂੰ ਜਿਹੜਾ ਉਹ 2-4 ਹਜ਼ਾਰ ਦਾ ਸੌਦਾ ਇਸ ਰਸੋਈ ਦਾ ਵੀ ਦੇ ਕੇ ਜਾਂਦੇ ਆ। ਜੋ ਸੌਦਾ ਮੰਗਾਉਣੀ ਉਦੋਂ ਕਦੇ ਸਵਾਲ ਨਹੀਂ ਕੀਤਾ?
ਪਹਿਲੀ ਤਾਂ ਗੱਲ ਵੇਖ ਵੀਰ ਜੀ, ਬੰਦੇ ਨੂੰ ਜਨਾਨੀ ਤੇ ਭਰੋਸਾ ਹੋਣਾ ਚਾਹੀਦਾ।
ਹਾਂ,
ਜਦੋਂ ਇਹਨੇ ਖੁਦ ਪਰਮਿਸ਼ਨ ਦਿੱਤੀ ਹੈ ਕੈਮਰਾ ਮਤਲਬ ਵੀ ਬੈੱਡਰੂਮ ਚ ਲਾਉਣ ਦੀ, ਤੇ ਫਿਰ ਮੈਂ ਆਪਦੀ ਸੱਸ ਨੂੰ ਕੀ ਕਹਿ ਸਕਦੀ ਹਾਂ?
ਨਹੀਂ ਤੁਹਾਡੇ ਭਰਾ ਤੁਹਾਡਾ ਕਦੇ ਮਿਲਣ ਨਹੀਂ ਆਉਂਦਾ?
ਆ ਜਾਂਦੇ ਆ।
ਤੇ ਕਦੇ ਬੈੱਡਰੂਮ 'ਚ ਬੈਠਾ ਨਹੀਂ ਆ ਕੇ? ਇਹਨੂੰ ਕੈਮਰੇ ਦਾ ਪਤਾ ਨਹੀਂ ਕਿ ਬੈੱਡਰੂਮ ਤੱਕ ਜਾਣੇ
ਇੰਨਾ ਨਹੀਂ, ਇੰਨਾ ਗਾਂਹ ਜਾਣ ਹੀ ਨਹੀਂ ਦਿੰਦੇ ਗੇ ਪਿੱਛੇ।
ਜਾਣ ਨਹੀਂ ਦਿੰਦੇ?
ਨਹੀਂ ਨਹੀਂ, ਗਾਂਹ ਤਾਂ ਨਹੀਂ ਜਾਣ, ਪਿੱਛੇ ਬਿਠਾ ਲੈਂਦੇ।
ਕਿੱਥੇ ਬਿਠਾਉਣੇ ਹੋ ਫਿਰ?
ਗਾਂਹ ਬੈੱਡਰੂਮ ਤਾਈਂ ਤੇ ਜਾਣ ਹੀ ਨਹੀਂ ਦਿੰਦੇ, ਬਹੁਤ ਵਾਰ ਮਤਲਬ ਵੀ ਮੋੜਿਆ, ਮੈਨੂੰ ਕਹਿ ਦਿੰਦੇ ਬਾਹਰ ਨਾ ਆਈ ਤੂੰ।
ਅੱਛਾ, ਤੇ ਜਦੋਂ ਤੁਹਾਡੇ ਬੈੱਡ ਵਾਲੇ ਪਾਸੇ ਕਰਕੇ ਕੈਮਰਾ ਇਹ ਲਵਾਉਣ ਲੱਗੇ ਤੇਰਾ ਘਰ ਵਾਲਾ, ਇਹਨੇ ਕਿਹਾ ਤੇਰੀ ਸੱਸ ਨੇ, ਤੇਰੀ ਨਨਾਣ ਨੇ, ਉਦੋਂ ਤੂੰ ਵਿਰੋਧ ਨਹੀਂ ਕੀਤਾ ਇਸ ਗੱਲ ਦਾ? ਇਹਨੂੰ ਮਾੜਾ ਮੋਟਾ ਇਹਨੂੰ ਬਾਂਦਰ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਆਪਣੇ ਬੈੱਡਰੂਮ 'ਚ?
ਮੈਂ ਇਹਨਾਂ ਨੂੰ ਕਿਹਾ ਸੀਗਾ ਤੇ ਇਹ ਕਹਿੰਦੇ ਆ ਕਿ ਜਦੋਂ ਕਿ ਵੀ ਉਹਨਾਂ ਦੀ ਖੁਸ਼ੀ ਹੈ ਕੈਮਰਾ ਲਵਾਉਣ ਦੀ, ਤੇ ਕਹਿੰਦਾ ਮੈਂ ਕੀ ਕਰ ਸਕਦਾ, ਇਹਨਾਂ ਨੇ ਮੈਨੂੰ ਆਹ ਗੱਲ ਸਗੋਂ ਕਹੀ ਹੈ।
ਮਾਤਾ ਫਿਰ ਨੀਲੀਆਂ ਫਿਲਮਾਂ ਕੱਢ ਕੇ ਦਿੱਤੀਆਂ ਮੁੰਡਿਆਂ ਨੇ ਤੈਨੂੰ ਵੇਖਣ ਵਾਸਤੇ ਵੀ ਆਹ ਲੈ ਤੇਰੀ ਨੂੰਹ ਦੀਆਂ ਤੇ ਪੁੱਤ ਦੀਆਂ ਨੀਲੀਆਂ ਫਿਲਮਾਂ, ਤੂੰ ਤੇ ਮੇਰੀ ਭੈਣ ਬੈਠ ਕੇ ਵੇਖ ਲਓ?
ਨਹੀਂ ਵੀਰ ਜੀ, ਇਹੋ ਜਿਹੀ ਤਾਂ ਕੋਈ ਗੱਲ
ਤੇ
ਦੇਖਦੇ ਆ ਜੀ।
ਨਹੀਂ।
ਫਿਰ ਸ਼ਰਮ ਨਹੀਂ ਆਉਂਦੀ? ਨਹੀਂ ਵੀਰ ਜੀ, ਨਹੀਂ ਵੀਰ ਜੀ, ਬੜੀ ਸਾਊ ਬਣੀ ਬੈਠੇ। ਮੈਨੂੰ ਇੱਕ ਗੱਲ ਦੱਸ ਵੀ ਜਦੋਂ ਉਹ ਆਖਾ ਕਹਿੰਦਾ ਮਾਤਾ ਨੇ ਕਹਤਾ ਮਾਤਾ ਦੇ ਹੱਥ ਕੰਟਰੋਲ ਆ, ਪਿਓ ਮਰਿਆ ਹੋਇਆ, ਮਾਤਾ ਦੇ ਹੱਥ ਕੰਟਰੋਲ ਤੇ ਬੈੱਡਰੂਮ 'ਚ ਕੈਮਰਾ ਲਵਾਏਂਗੀ ਤੂੰ?
ਕੁੜੀ ਵੀ ਮੇਰੀ ਇੱਥੇ ਬੈਠੀ ਹੈ ਤੇ ਨੂੰਹ ਵੀ ਮੈਂ ਆਪਦੇ ਕੋਲੇ ਰੱਖਣੀ ਹੈ। ਮੈਂ ਇਹਨਾਂ ਦਾ ਕਿਸੇ ਹਿਸਾਬ ਨਾਲ ਕੋਈ ਟਿਕਾ ਕਰਾਂ ਵੀ ਕਿਤੇ ਕੁਛ ਪਾ ਨਾ ਦੇਵੇ ਸਾਨੂੰ ਇਹ।
ਨਾ ਤਾਂ ਮਾਤਾ ਤੈਨੂੰ ਨੂੰਹ ਚੰਗੀ ਲੱਗਦੀ ਹੈ, ਨਾ ਤੇਰੀ ਕੁੜੀ ਵੱਸਦੀ ਹੈ। ਵਿਆਹ ਨੂੰ ਕਿੰਨਾ ਚਿਰ ਹੋਇਆ ਉਹਦੇ ਨੂੰ?
15 ਸਾਲ ਹੋ ਗਏ ਵਿਆਹ ਨੂੰ ਤਾਂ।
ਇਹ ਤੋਂ ਵੱਡੀ ਹੈ।
ਹਾਂ, ਇਹ ਤਾਂ ਵੱਡੀ ਹੈ ਮੁੰਡੇ ਤੋਂ।
15 ਸਾਲ ਹੋ ਗਏ ਤੇ ਤੂੰ 8-10 ਸਾਲਾਂ ਦੀ, 8-10 ਸਾਲ ਵਸ ਕੇ ਤੇ ਉਦੋਂ ਬਾਅਦ ਤੂੰ ਘਰੇ ਲੈ ਆਂਦੀ।
ਤੇ ਉਹ ਜਦੋਂ ਕਲੇਸ਼ ਕਰਨ ਲੱਗ ਗਏ, ਕੁੱਟ ਮਾਰਨ ਲੱਗ ਗਏ, ਤੇ ਫਿਰ ਮੈਂ ਘਰੇ ਲਿਆਈ ਉਹਨੂੰ। ਹੁਣ ਪਿਓ ਤਾਂ ਹੈ ਨਹੀਂ ਸੀਗਾ, ਨਹੀਂ ਤਾਂ ਉਹ ਆਪੇ ਸਮਝੌਤਾ ਕਰਿਆ ਹੁੰਦਾ। ਤੇ ਮੈਨੂੰ ਕਹਿੰਦੇ ਭਾਈ ਇਹਨੂੰ ਲੈ ਜਾਓ ਆਪਦੀ ਨੂੰ, ਸਾਡੇ ਨਾਲ ਰਸਤਾ ਰੱਖਣੀ ਨਹੀਂ। ਇੱਕ ਗੱਲ ਕਹੀ ਆ।
ਨਹੀਂ ਮਾਤਾ ਮੈਨੂੰ ਇੱਕ ਗੱਲ ਦੱਸ ਵੀ ਇੱਧਰਲੇ ਪਾਸੇ ਤੇਰੀ ਨੂੰਹ ਮਾੜੀ, ਤੈਨੂੰ ਨੂੰਹ ਤੇ ਸ਼ੱਕ ਹੈ ਵੀ ਸਾਨੂੰ ਕੁਝ ਪਾ ਨਾ ਦੇਵੇ, ਇਹ ਚਮਚਾ ਚੱਕਦੀ ਹੈ, ਇਹ ਕੜਛੀ ਚੱਕਦੀ। ਮੈਨੂੰ ਐਂ ਦੱਸ ਵੀ ਹੱਥ ਵਾਲਿਆ ਕਰੇ ਸਬਜ਼ੀ ਸੁਬਜ਼ੀ ਬਣਾਉਣ ਲੱਗਿਆ ਹੋ, ਜੋ ਤੁਹਾਨੂੰ ਰੋਟੀ ਪਾਣੀ ਫੜਾਉਣਾ ਹੈ ਉਦੋਂ ਤੁਹਾਨੂੰ ਨਾਲ ਆਪਦੇ ਹੱਥ ਵੱਢ ਕੇ ਦੇ ਦਿਆ ਕਰੇ ਵੀ ਇਹਦੇ ਨਾਲ ਖਾ ਲਓ, ਚਮਚੇ ਨਾਲ ਨਾ ਖਾਓ, ਕੜਛੀ ਨਾਲ ਨਹੀਂ ਪਾਉਂਦੀ ਮੈਂ। ਇੱਧਰ ਤੇਰੀ ਨੂੰਹ ਮਾੜੀ, ਇਹਦੇ ਤੇ ਸ਼ੱਕ ਤੈਨੂੰ, ਉਧਰ ਤੇਰੀ ਕੁੜੀ ਦੇ ਸਹੁਰੇ ਮਾੜੇ, ਤੂੰ ਚੰਗੀ ਹੋ ਗਈ ਇਕੱਲੀ? ਤੇਰਾ ਮੁੰਡਾ ਇਕੱਲਾ ਚੰਗਾ ਹੋ ਗਿਆ ਜਿਹੜਾ ਤੇਰੇ ਆਖੇ ਲੱਗ ਕੇ ਜਿਵੇਂ ਜੀ ਕਰਦਾ ਕਰੀ ਜਾਂਦੇ ਹੋ। ਕੁੱਟਮਾਰ ਕਰਦੇ ਵੀ ਕੁੜੀਆਂ।
ਬਹੁਤ ਕਰ।
ਕੁੱਟਦੇ ਆ?
ਇਹਨਾਂ ਨੂੰ ਪੁੱਛ ਲਓ ਵੀ।
ਕੌਣ ਕੁੱਟਦਾ ਉਹ ਕੁੜੀ ਨੂੰ?
ਨਹੀਂ, ਮੈਂ ਤਾਂ ਨਹੀਂ ਕਿਤੇ ਹੱਥ ਲਾਇਆ ਜੀ, ਪੁੱਛ ਲਓ ਜੀ।
ਅੱਛਾ।
ਮੇਰੀ ਨਨਾਣ ਖਿੱਚਾ ਧੂਹੀ ਕਰਦੀ ਹੁੰਦੀ ਮੇਰੀ ਮੰਮੀ ਦੇ ਕਹਿਣੇ ਤੇ।
ਅੱਛਾ, ਨਨਾਣ ਕਰਦੀ ਹੈ ਕਿ
ਇਹ ਵੀ ਲੱਗ ਪੈਂਦੇ ਆ, ਇਹ ਵੀ ਮਾਰਦੇ ਆ।
ਅੱਛਾ, ਇਹ ਮਾਤਾ ਵੀ ਕੁੱਟਦੀ ਹੈ ਤੇ ਨਨਾਣ ਵੀ ਕੁੱਟਦੀ ਹੈ।
ਹਾਂਜੀ।
ਕਦੋਂ ਤੋਂ ਸ਼ੁਰੂ ਹੋਇਆ ਇਹ ਕੰਮ? ਜਦੋਂ ਤੇਰੇ 11 12 ਸਾਲ ਵਿਆਹ ਨੂੰ ਹੋ ਗਏ ਉਦੋਂ ਤੋਂ ਸ਼ੁਰੂ ਹੋਇਆ ਜਾਂ ਹੁਣ ਤੋਂ, ਕਦੋਂ ਤੋਂ ਸ਼ੁਰੂ ਹੋਇਆ ਤੇਰੀ ਕੁੱਟਮਾਰ ਦਾ?
ਪਹਿਲਾਂ ਵੀ ਐਂ ਹੀ ਹੁੰਦਾ ਸੀ, ਚੱਲਦਾ ਸੀ। ਕੈਮਰੇ ਲਵਾਏ ਨੂੰ ਤਾਂ 4-5 ਸਾਲ ਹੋ ਗਏ, 6 ਸਾਲ ਹੋ ਗਏ।
ਕੀ ਸੋਚ ਕੇ ਚੁੱਪ ਬੈਠੀ ਆਂ ਹੁਣ ਤੱਕ? ਤੇਰੇ ਭਰਾਵਾਂ ਨੂੰ ਪਤਾ ਲੱਗਿਆ, ਤੇਰੇ ਪੇਕਿਆਂ ਨੂੰ ਪਤਾ ਲੱਗਿਆ, ਤਾਂ ਆਂਢ ਗੁਆਂਢ ਤੋਂ ਪਤਾ ਲੱਗਿਆ ਵੀ ਕੁੜੀ ਤੁਹਾਡੀ ਬਹੁਤ ਤੰਗ ਹੈ। ਠੀਕ ਹੈ।
ਮੈਂ ਤਾਂ ਕਿਹਾ ਸੀ ਸੁਧਰ ਜਾਣਗੇ, ਪਰ ਨਹੀਂ ਸੁਧਰਦੇ ਗੇ। ਮੈਂ ਤਾਂ ਕਿਹਾ ਸੀ ਚੱਲ ਇਹ ਵਸ ਜਾਣਗੇ, ਇਹ ਤਾਂ ਹੁਣ ਇਹ ਕਹਿ ਦਿੰਦੀ ਹੈ ਕਿ ਮੇਰੇ ਮੁੰਡੇ ਨੂੰ ਤਾਂ 20 ਕਿੱਲੇ ਆਉਂਦੇ ਆ ਪੈਲੀ ਦੇ।
ਇੰਨਾ ਇੰਨਾ ਚਿਰ ਤੇ ਤੈਨੂੰ 20 ਕਿੱਲਿਆਂ ਦਾ ਕੀ ਭਾ? ਮੈਨੂੰ ਇਹ ਵੀ ਪਤਾ ਲੱਗਿਆ ਕੁੜੀ ਕੋਲ ਪੈਸਾ ਟਕਾ ਨਹੀਂ ਹੁੰਦਾ ਵਰਤਣ ਵਾਸਤੇ।
ਸਰ, ਅਸੀਂ ਦੇ ਕੇ ਜਾਂਦੇ ਆ ਜੀ, ਉਹ ਵੀ ਖੋਹ ਲੈਂਦੇ ਆ। ਉਹ ਸਾਡੇ ਪੈਸਿਆਂ ਨਾਲ ਆਪਦੀ ਕੁੜੀ ਨੂੰ ਪੰਜੀਰੀਆਂ ਤੱਕ ਇਹਨੇ ਸਾਡੇ ਤੋਂ ਪੈਸੇ ਨਾਲ ਦਿੱਤੀਆਂ।
ਮਾਤਾ, ਕੋਈ ਸ਼ਰਮ ਤੁਹਾਨੂੰ ਮਾੜੀ ਮੋਟੀ ਹੈਗੀ, ਤੈਨੂੰ ਜਾਂ ਤੇਰੀ ਧੀ ਨੂੰ ਜਾਂ ਤੇਰੇ ਪੁੱਤ ਨੂੰ, ਵੀ ਤੁਸੀਂ ਜਿਹੜਾ ਹੈਗਾ 20 ਕਿੱਲਿਆਂ ਦੇ ਮਾਲਕ ਹੋ ਗਏ ਤੁਸੀਂ ਤੇ ਉਹਦੇ ਪੇਕਿਆਂ ਤੋਂ ਪੈਸੇ ਮੰਗਾ ਕੇ ਤੇ ਉਹਦੀਆਂ ਪੰਜੀਰੀਆਂ ਰਲਾ ਰਲਾ ਖਾਂਦੇ ਹੋ? ਕੀ ਗੱਲ, ਹਰਾਮ ਖਾਣਾ ਬੜਾ ਚੰਗਾ ਲੱਗਦਾ, ਹਰਾਮ ਖਾਣਾ?
ਨਹੀਂ ਵੀਰ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਗੀ, ਪਰ ਅਸੀਂ ਤਾਂ ਆਪਦਾ ਹੀ ਕਹਿੰਦੇ ਵੀ ਚਲ ਆਪਦਾ ਬਣੀ ਜਾਵੇ, ਘਰ ਮੈਂ ਕਰੀ ਜਾਵੇ ਡੱਕਾ, ਕਰਦੀ ਨਹੀਂ ਵਾਸਤਾ ਨਹੀਂ, ਸਾਧਨ ਬੈਠੀ ਰਹਿੰਦੀ ਹੈ, ਫਿਰ ਕੀ ਕਰਾਂ ਮੈਂ ਕੰਮ ਕੇ?
ਕੌਣ ਕਰਦਾ?
ਸਾਰਾ ਵੀਰ ਜੀ ਮੈਂ ਹੀ ਕਰਦੀ ਆ ਘਰ।
ਕੌਣ ਕਰਦਾ ਮੈਨੂੰ ਦੱਸੋ।
ਕਿਤੇ ਕੁੜੀ ਕਰਦੀ, ਕਿਤੇ ਮੈਂ ਕਰਦੀ ਆ।
ਇਹ ਤਾਂ ਬੈਠੀਆਂ ਰਹਿੰਦੀਆਂ।
ਅਤੇ ਕੁੜੀ ਜਦੋਂ ਜਦੋਂ ਘਰੇ ਬੈਠੀ ਹੈ ਕੁੜੀ, ਤੁਸੀਂ ਕੁੜੀ ਦਾ ਅਚਾਰ ਪਾਉਣਾ? ਕੀ ਗੱਲ, ਤੁਸੀਂ ਸਜਾ ਕੇ ਸਾਹਮਣੇ ਬਿਠਾਉਣੀ ਕੁੜੀ ਨੂੰ? ਵੇਖਣ ਵਾਸਤੇ ਇੱਥੇ ਬਿਠਾਇਆ ਤੁਸੀਂ? ਤੂੰ ਉਹਨੂੰ ਵੀ ਨਹੀਂ ਵਸਣ ਦੇਣਾ, ਨੂੰਹ ਨੂੰ ਵੀ ਨਹੀਂ ਵਸਣ ਦੇਣਾ। ਜੇ ਨੂੰਹ ਨੂੰ ਵਸਣ ਦੇਣਾ ਤਾਂ ਬੈੱਡਰੂਮ 'ਚ ਕੈਮਰਾ ਲਾ ਕੇ ਵੇਖਣਾ ਤੁਸੀਂ, ਪਤਾ ਨਹੀਂ ਕੀ ਵੇਖਣਾ ਹੈਗਾ ਉਹਦੇ ਵਿੱਚ।
ਜੇ ਮੈਂ ਬਾਥਰੂਮ 'ਚ ਜਾਂਦੀ ਆ, ਮਤਲਬ ਨਹਾਉਣ ਜਾਂਦੀ ਆ, ਜਾਂ ਮੇਰੀ ਨਨਾਣ ਨੇ ਜਾਂ ਮੰਮੀ ਨੇ, ਇਹਨੇ ਅੱਗੇ ਖੜੇ ਰਹਿਣਾ ਉਹਨਾਂ ਟਾਈਮ।
ਅੱਛਾ।
ਵਾਜਾਂ ਹੀ ਦੇਈ ਜਾਂਦੀਆਂ ਰਹਿੰਦੀਆਂ, ਚੱਜ ਨਾਲ ਨਹਾਉਣ ਵੀ ਨਹੀਂ ਦਿੰਦੀਆਂ ਮੈਨੂੰ।
ਯਾਰ ਮੈਨੂੰ ਐਂ ਦੱਸ ਵੀ ਇਹ ਬਾਥਰੂਮ ਦੇ ਵਿੱਚ ਕੀ ਇਹੋ ਜਿਹਾ ਕਰਦੀ ਹੋਊਗੀ ਤੁਸੀਂ ਚਮਚਾ ਕੜਛੀ ਚੱਕੇ ਤੋਂ ਤਾਂ ਕਹਿੰਦੇ ਵੀ ਪਤਾ ਨਹੀਂ ਕੁਝ ਪਾ ਨਾ ਦੇਵੇ ਸਾਨੂੰ, ਅਸੀਂ ਕੈਮਰੇ ਤਾਂ ਲਾਤੇ। ਹੁਣ ਐਂ ਦੱਸੋ, ਬਾਥਰੂਮ ਦੇ ਵਿੱਚ ਉਹ ਕੀ ਇਹੋ ਜਿਹਾ ਲੈ ਕੇ ਆਊ ਜਿਹੜਾ ਤੁਹਾਨੂੰ ਆਉਂਦਿਆਂ ਸਾਰੀ ਉਹਨੇ ਐਂ ਕਰਕੇ ਐਂ ਮਾਰਨ ਤੇ ਮਰ ਜਾਓਗੇ ਤੁਸੀਂ?
ਇਹ ਤਾਂ ਜੀ ਜਿਵੇਂ ਮਾਤਾ ਕਹਿੰਦੀ, ਮਾਤਾ ਨੇ ਕਿਹਾ ਜੀ ਮਾਤਾ।
ਜਿਵੇਂ ਮਾਤਾ ਕਹਿੰਦੀ ਫਿਰ ਨਾ ਵਿਆਹ ਕਰਾਉਂਦਾ, ਫਿਰ ਮਾਤਾ ਨਾਲ ਹੀ ਰਹਿ ਲੈਂਦਾ। ਜੇ ਤੇਰਾ ਮਕਸਦ ਹੀ ਇਹ ਸੀਗਾ, ਮੁੜ ਕੇ ਕਹਿੰਦੇ ਹੋ ਵੀ ਉਹ ਜਿਹੜੀਆਂ ਗੁਰੂ ਕੀਆਂ ਫੌਜਾਂ ਨਾ ਲਾਡਲੀਆਂ, ਫਿਰ ਜਦੋਂ ਉਹ ਟੰਗਿਆ ਸੀ ਨਾ ਕਾਂ ਮਾਰ ਕੇ, ਜਿਹੜੀ ਹਟਦੀ ਨਹੀਂ ਸੀ ਪਾਉਣੋਂ ਅਸ਼ਲੀਲ ਵੀਡੀਓ, ਤੇ ਉਦੋਂ ਕਹਿੰਦੇ ਸੀ ਬਹੁਤ ਲੋਕ, ਕਰੋੜਾਂ ਲੋਕਾਂ ਨੇ ਕਿਹਾ ਕਿ ਬਹੁਤ ਚੰਗਾ ਹੋ ਗਿਆ, ਠੀਕ ਹੈ। ਤੇ ਉਹੋ ਜਿਹੀ ਕੈਟਾਗਰੀ ਦੇ ਲੋਕਾਂ ਨੇ ਇਹ ਗੱਲ ਆਖੀ ਵੀ ਯਾਰ ਇਹਨਾਂ ਨੂੰ ਕੀ ਕਹਿੰਦੀ ਸੀ, ਆਪਦਾ ਪਰਿਵਾਰ ਪਾਲਦੀ ਸੀ। ਇਹੀ ਸਿਸਟਮ ਤੇਰਾ ਬਣਿਆ ਪਿਆ, ਮੁੜ ਕੇ ਤੁਹਾਡੇ ਵਰਗਿਆਂ ਦੀ ਵਾਰੀ ਆਉਂਦੀ। ਉਹ ਵੇਖੀਏ ਨਾ ਵੀਡੀਓ, ਮਾਰ ਮਾਰ ਚਪੇੜੇ ਮੂੰਹ ਲਾਲ ਕੀਤਾ ਪਿਆ ਸੱਸ ਦਾ ਕੈਮਰੇ ਵਾਲੀ ਦਾ।
ਹਾਂਜੀ।
ਤੇ ਫਿਰ ਤੁਹਾਡਾ ਨੰਬਰ ਵੀ ਲੱਗਣਾ ਯਾਰ। ਤੁਸੀਂ ਲੋਕਾਂ ਨੇ ਕੰਮ ਵਿੱਢ ਲਿਆ, ਪੱਕਾ ਹੀ ਤੋਰ ਲਿਆ ਤੁਸੀਂ ਲੋਕਾਂ ਨੇ ਇਹ ਯਾਰ।
ਜੇ ਕਿਤੇ ਇਹਦਾ ਰੀਚਾਰਜ ਮੁੱਕ ਜਾ ਕਰੇ, ਉਹ ਰੀਚਾਰਜ ਵੀ ਅਸੀਂ ਪੱਲਿਓਂ ਕਰਾ ਕੇ ਦਿੰਦੇ ਸੀ।
ਹੂੰ।
ਇਹਨਾਂ ਨੂੰ ਪੁੱਛੋ ਜੀ, ਇਹਨਾਂ ਨੂੰ ਕਾਹਦਾ ਦੁੱਖ ਸੀਗਾ ਜਦੋਂ ਫੋਨ ਅਸੀਂ ਲੈ ਕੇ ਦਿੱਤਾ ਕੁੜੀ ਨੂੰ।
ਹੈ ਕੋਈ ਜਵਾਬ?
ਇਹ ਤਾਂ ਬੱਚੇ ਵੀ ਨਹੀਂ ਮੇਰੇ ਕੋਲੇ ਪੈਣ ਦਿੰਦੇ ਗੇ ਬੈੱਡਰੂਮ 'ਚ, ਉਹ ਵੀ ਆਪਦੇ ਕੋਲੇ ਰੱਖਦੇ।
ਅੱਛਾ, ਨਹੀਂ ਬੱਚੇ ਨਹੀਂ ਪੈਣ ਦਿੰਦੇ, ਇਹਨੂੰ ਪੈਣ ਦਿੰਦੇ ਆ?
ਉਹ ਸੁਬਾਹ ਨੂੰ ਵੀਡੀਓ ਦੇਖਣ ਲੱਗ ਪੈਂਦੀਆਂ ਮੁੜ ਕੇ।
ਯਾਰ ਕੋਈ ਸ਼ਰਮ ਸ਼ਾਹ ਹੈ ਤੁਹਾਨੂੰ? ਤੁਸੀਂ ਕਿਹੜੀ ਦੁਨੀਆ 'ਚੋਂ ਆਏ ਹੋ ਤੁਸੀਂ?
ਜੇ ਰਾਤ ਦੀ ਵੀਡੀਓ ਇਹਨਾਂ ਨੇ ਸੁਬਾਹ ਚੈੱਕ ਕਰਨਾ ਹੈ ਕੈਮਰਾ।
ਅੱਛਾ, ਕੀ ਵੇਣੇ ਆ ਵੀ ਸਵੇਰ ਨੂੰ ਕੀ ਵੇਣੇ, ਕੌਣ ਕੌਣ ਵੇਂਹਦਾ ਹੁੰਦਾ?
ਇਹਨਾਂ ਨੂੰ ਆਏ ਹੋਣਾ ਵੀ ਖਣੀ ਇਹਨੂੰ ਸਿਖਾਉਂਦੀ ਹੋਣੀ, ਪਤਾ ਨਹੀਂ ਕੀ ਕਰਦੀ ਹੋਣੀ ਹੈ ਨਾ।
ਉਹ ਗੁੜੀਆ ਸਿਖਾਉਣ ਤੋਂ ਮਤਲਬ ਮੈਨੂੰ ਤਾਂ ਸਮਝ ਨਹੀਂ ਯਾਰ, ਮੈਨੂੰ ਐ ਦੱਸ ਵੀ ਤੈਨੂੰ ਜੇ ਸਿਖਾਉਣਾ ਰਾਤ, ਇੱਕ ਰਾਤ ਹੀ ਬਚਦੀ ਤੈਨੂੰ ਸਿਖਾਉਣ ਵਾਸਤੇ? ਦਿਨੇ ਤੁਸੀਂ ਦੋਨੇ ਜੀ ਬੈਠ ਨਹੀਂ ਸਕਦੇ, ਪਾਬੰਦੀ ਤੁਹਾਡੇ ਤੇ?
ਨਹੀਂ, ਦਿਨੇ ਬਹਿੰਦਾ ਹੀ ਨਹੀਂ ਮੇਰੇ ਕੋਲ ਤਾਂ ਇਹ।
ਨਹੀਂ ਨਹੀਂ ਨਹੀਂ।
ਅੱਛਾ, ਦਿਨੇ ਬਹਿੰਦਾ ਨਹੀਂ। ਅੱਛਾ, ਰਾਤ ਵਾਸਤੇ ਕੈਮਰੇ ਲਏ ਵੀ ਰਾਤ ਨੂੰ ਨੂੰਹ ਤੁਹਾਡੀ ਗੱਲ ਨਾ ਕਰੇ ਮੁੰਡੇ ਨਾਲ?
ਨਹੀਂ ਬਹਿਣ।
ਮੈਂ ਤਾਂ ਤੁਹਾਨੂੰ ਪੁੱਛਿਆ ਮੈਂ।
ਵੇਖ ਲਓ ਭਲਾ ਦੀ ਜਾ ਕੇ, ਬੰਦ ਪਏ ਆ ਕੈਮਰੇ ਤਾਂ।
ਅੱਛਾ, ਤੇ ਲਵਾਏ ਕਾਹਦੇ ਵਾਸਤੇ ਹੈ? ਬੰਦ ਨਹੀਂ ਨਹੀਂ, ਬੰਦ ਕਰਨ ਦੀ ਲੋੜ ਨਹੀਂ, ਚੱਲਦੇ ਰੱਖੋ।
ਉਹੀ ਲਵਾ ਲਏ ਸੀਗੇ ਜੀ ਘਰੇ ਸੋ।
ਬੈੱਡਰੂਮ ਵਾਲੇ ਕੈਮਰੇ ਦਾ ਮਤਲਬ ਦੱਸ ਦਿਓ ਮੈਨੂੰ, ਬੈੱਡਰੂਮ ਵਾਲਾ ਕੈਮਰਾ ਕਾਹਦੇ ਵਾਸਤੇ ਲੱਗਿਆ ਹੈ? ਕੀ ਵੇਖਣਾ ਚਾਹੁੰਦੇ ਹੋ ਜਾਂ ਕੀ ਵੇਖਣਾ ਨੂੰਹ ਪੁੱਤ ਦਾ ਤੁਸੀਂ? ਖੁੱਲੂਗਾ।
ਬਸ ਸਾਨੂੰ ਹਾਂ ਹੀ ਵਹਿਮ ਸੀਗਾ ਵੀ ਵਾਹ ਕਿਤੇ ਇਕੱਲਾ ਪੁੱਤ ਹੈਗਾ ਤੇ ਕਿਤੇ ਊਂ ਹੀ ਨਾ ਮਾਰ ਕੇ ਕਿਸੇ ਨੇ ਹੋਰ ਤੁਰ ਜੇ, ਜਿਹੜੀ ਫੋਨ ਤੇ ਸਾਧਨ ਲੱਗੀ ਰਹਿੰਦੀ ਹੈ।
ਮਾਤਾ ਜ਼ਿਆਦਾ ਚਲਾਕ ਬਣਨ ਦੀ ਲੋੜ ਨਹੀਂ ਗੀ। ਮੈਂ ਸਾਰੀਆਂ ਚੀਜ਼ਾਂ ਨਾ ਸਾਰੀਆਂ ਸਰਚ ਕਰਕੇ ਟੋਟਲ ਜਿੰਨਾ ਖੋਟ ਹੈ ਨਾ, ਤੇਰੀ ਕੁੜੀ ਨਹੀਂ ਵਸ ਰਹੀ, ਘਰੇ ਬੈਠੀ ਹੈ 4-5 ਸਾਲਾਂ ਦੀ, ਤਾਂ ਉਹ ਸਿਰਫ ਤੇਰੀ ਦਖਲਅੰਦਾਜ਼ੀ ਕਰਕੇ ਬੈਠੀ ਹੈ ਵੀ ਕੁੜੀ ਨੇ ਫੋਨ ਨਹੀਂ ਲਾਇਆ, ਤੂੰ ਲਾ ਲਿਆ, ਤੂੰ ਨਹੀਂ ਲਾਇਆ, ਕੁੜੀ ਨੇ ਲਾ ਲਿਆ, ਤੁਹਾਡੀ ਗੱਲਬਾਤ ਚੱਲਦੀ ਹੈ। ਨਾ ਤਾਂ ਕੁੜੀ ਘਰੇ ਉੱਥੇ ਕੰਮ ਕਰਦੀ ਹੈ ਸਹੁਰੀ, ਨਾ ਘਰ ਵਾਲੇ ਦੇ ਆਖੇ ਲੱਗਦੀ ਹੈ। ਸਾਰਾ ਕੁਝ ਜਿਹੜਾ ਕੁੜੀ ਦੇ ਵਿੱਚ ਨੁਕਸ ਤੇਰਾ ਪਾਇਆ ਹੋਇਆ। ਜਦੋਂ ਕੁੜੀ ਵਿਆਹ ਤੀ ਕਰਤੀ, ਮਾਂ ਪਿਓ ਦੀ ਦਖਲਅੰਦਾਜ਼ੀ ਖਤਮ ਨਹੀਂ ਹੋ ਜਾਂਦੀ? ਤੇਰਾ ਤੇ ਤੇਰੀ ਕੁੜੀ ਦਾ ਫੋਨ ਜਿਹੜਾ ਜਦੋਂ ਕੁੜੀ ਤੇਰੀ ਘਰੇ ਬਿਠਾਉਣ ਤੋਂ ਪਹਿਲਾਂ ਉਹਦੇ ਸਹੁਰੇ ਵੱਲੋਂ ਇਹ ਪਤਾ ਲੱਗਿਆ ਵੀ ਤੇਰਾ ਤੇਰੀ ਕੁੜੀ ਦਾ 3-3 4-4 ਘੰਟੇ ਫੋਨ ਚੱਲਦਾ ਸੀ। ਕੀ ਗੱਲ ਇਹੋ ਜਿਹਾ ਕੀ ਕਿਹੜਾ ਬਿਜ਼ਨਸ ਸੀ ਕਿਹੜਾ 3-3 4-4 ਘੰਟੇ ਇੱਕ ਦੂਜੇ ਤੋਂ ਤੁਸੀਂ ਮਾਵਾਂ ਧੀਆਂ ਸਮਝਦੀਆਂ? ਮਾਵਾਂ ਧੀਆਂ ਗੱਲ ਕਰਨ, ਆਪਦੀ ਕਰਨ ਦੁੱਖ ਦੀ ਸੁੱਖ ਦੀ। ਤੂੰ ਧੀ ਨੂੰ ਪੁੱਛ ਵੀ ਤੇਰਾ ਪਰਿਵਾਰ ਠੀਕ ਹੈ, ਧੀ ਤੈਨੂੰ ਪੁੱਛੇ ਵੀ ਮਾਂ ਤੂੰ ਠੀਕ ਹੈ, ਮੇਰੀ ਭਰਜਾਈ ਮੇਰਾ ਭਰਾ ਤੈਨੂੰ ਰੋਟੀ ਪਾਣੀ ਦਿੰਦੇ ਆ। ਇਹੋ ਜਿਹਾ ਕੁੜੀ ਨੂੰ ਕੀ ਕਹਿੰਦੀ ਸੀ ਵੀ ਜਿਹੜਾ ਕੁੜੀ ਛੱਡ ਕੇ ਘਰੇ ਬਿਠਾਤੀ ਤੇਰੀ ਉਹਨਾਂ ਨੇ? ਹੁਣ ਸਹੁਰੇ ਮਾੜੇ ਵੀ ਸਹੁਰੇ ਤੰਗ ਕਰਦੇ ਸੀ, ਉਧਰ ਕੁੜੀ ਦੇ ਸਹੁਰੇ ਮਾੜੇ, ਇੱਧਰ ਤੇਰੀ ਨੂੰਹ ਮਾੜੀ, ਮੁੰਡਾ ਤੇਰਾ ਜਮਾਂ ਨਿਕੰਮਾ, ਕਿਸੇ ਕੰਮ ਦਾ ਨਹੀਂਗਾ, ਕੱਲਾ ਵਿਆਹ ਕਰਾਉਣ ਦਾ ਚਾਅ ਸੀਗਾ ਕਿ ਮਾਤਾ ਦੀ ਚੱਲਦੀ ਹੈ ਜੀ ਘਰੇ। ਕੀ ਗੱਲ ਮਾਤਾ ਦੀ ਸਾਰੀ ਉਮਰ ਮਾਤਾ ਦੀ ਚੱਲੀ ਜਾਊਗੀ, ਇਹਨਾਂ ਦੀ ਚੱਲਣੀ ਨਹੀਂ ਕਦੇ? ਮਾਤਾ ਦੀ ਚੱਲੇ ਜੇ ਆਗਿਆਕਾਰੀ ਧੀਆਂ ਪੁੱਤ ਹੋਣ ਤੇ ਮਾਂ ਪਿਓ ਨੂੰ ਵੀ ਅਕਲ ਚਾਹੀਦੀ ਹੈ ਵੀ ਅਸੀਂ ਧੀਆਂ ਪੁੱਤਾਂ ਨੂੰ ਕੀ ਕਹਿਣਾ, ਕਿਵੇਂ ਰੱਖਣਾ। ਤੈਨੂੰ ਨਹੀਂ ਲੱਗਦਾ ਤੇਰੀ ਧੀ ਘਰੇ ਬੈਠੀ ਹੈ ਤਾਂ ਤੂੰ ਤੇ ਤੇਰੀ ਕੁੜੀ ਰਲ ਕੇ ਤੇ ਛਿੱਤਰ ਮਾਰਦੀਆਂ ਕੁੱਟਦੀਆਂ। ਉਹ ਐਡੀ ਸਿਆਣੀ ਆ ਵੀ ਹੁਣ ਤੱਕ ਜਿਹੜਾ ਪਤਾ ਲੱਗਿਆ ਨਾ ਸਾਰਾ ਪਿਛਲੇ 12 ਸਾਲਾਂ ਦਾ ਵੀ ਉਹ ਦੱਸਦੀ ਨਹੀਂ। ਦਿਨੇ ਮੁੰਡਾ ਨੇੜੇ ਨਹੀਂ ਲੱਗਣ ਦੇਣਾ, ਰਾਤ ਨੂੰ ਮੁੰਡਾ ਕੋਲੇ, ਤੁਹਾਨੂੰ ਡਰ ਹੈ ਕੈਮਰੇ ਲਾ ਦੋ ਮੁੰਡੇ ਨੂੰ ਸਿਖਾ ਨਾ ਦੇਵੇ, ਤੇ ਫਿਰ ਵਿਆਹੁੰਦੀ ਨਾ ਮੁੰਡੇ ਨੂੰ।
ਇਹ ਤਾਂ ਜੀ ਰੱਖੜੀ ਤੇ ਵੀ ਨਹੀਂ ਭੇਜਦੇ। ਅਸੀਂ ਆਪ ਜਿਹੜਾ ਸੂਟ ਦਿੱਤਾ ਜੀ ਐਤਕੀ ਰੱਖੜੀ ਤੇ, ਤੇ ਉਹੀ ਚੱਕ ਕੇ ਇਹਨਾਂ ਨੇ ਗਾਂਹ ਆਪਦੀ ਕੁੜੀ ਨੂੰ ਫੜਾਤਾ।
ਅੱਛਾ, ਕਿਆ ਬਾਤ ਹੈ, ਤੇਰੇ ਵਰਗੇ ਬੰਦੇ ਤਾਂ ਘਰ ਘਰ ਹੀ ਜੰਮਣੇ ਚਾਹੀਦੇ ਆ ਹਨਾ। ਤੁਹਾਡੇ ਵਰਗੇ ਬੰਦੇ ਨਾ ਅਸਲ ਦੇ ਵਿੱਚ ਤੁਹਾਡੇ ਕੋਲ ਪ੍ਰਾਪਰਟੀਆਂ ਹੋਣੀਆਂ ਨਹੀਂ ਚਾਹੀਦੀਆਂ। ਤੁਹਾਡੇ ਵਰਗੇ ਬੰਦੇ ਨੰਗ ਮਲੰਗ ਹੋਣੇ ਚਾਹੀਦੇ ਆ। ਸਵੇਰ ਨੂੰ ਤੇਰੇ ਵਰਗਾ ਜਾਵੇ ਮਿਸਤਰੀ ਦੇ ਨਾਲ ਦਿਹਾੜੀ, ਸਵੇਰ ਤੋਂ ਸ਼ਾਮ ਤੱਕ ਢੋਵੇ ਬੱਠਲ, ਚਾਰ ਚਾਰ ਦਿਨ ਨਾ ਦੇਵੇ 1 ਰੁਪਈਆ, 100 200 ਦੇ ਕੇ ਤੋਰ ਦੇ ਵੀ ਚੱਲ ਸਾਰੋ ਇਹਦੇ ਨਾਲ ਫੇਰ ਸੂਤ ਹੈ। ਤੁਸੀਂ ਜ਼ਮੀਨਾਂ ਜਮੂਨਾਂ ਦੇ ਲਾਇਕ ਹੀ ਹੈ ਨਹੀਂਗੇ।
ਤੁਹਾਨੂੰ ਨਹੀਂ ਪਤਾ ਲੱਗਦਾ? ਕੁੜੀ ਘਰੇ ਬਿਠਾ ਲਈ, ਸਹੁਰੇ ਮਾੜੇ ਐ, ਤੇ ਇਹਨੂੰ ਜਿਹੜੀ ਇਹਦੇ ਹੱਥ ਕਿੰਨੇ ਕੁ ਚੰਗੇ ਹੋ ਤੁਸੀਂ, ਜਿਹੜਾ ਨੂੰ ਉਹਦੇ ਕੋਲ ਖਰਚੇ ਵਾਸਤੇ ਆਂਦੇ ਕੋਈ ਕਿਸੇ ਦਾ ਜਵਾਕ ਆ ਜੇ, ਕੋਈ ਕਿਸੇ ਦੇ ਆਂਢ ਗੁਆਂਢ ਦੇ ਵਿੱਚੋਂ ਕੋਈ 100 ਰਿਸ਼ਤੇਦਾਰ ਵਗੈਰਾ ਆਉਂਦਾ। ਜਨਾਨੀਆਂ ਕੋਲੇ ਆਮ 200, 400, 500, 700 ਰੁਪਈਆ ਹੁੰਦਾ, ਹਜ਼ਾਰ ਹਜ਼ਾਰ, 2-2000 ਹੁੰਦਾ, ਵੀ ਕਿਸੇ ਨੂੰ 100 ਦੇਣਾ, ਕਿਸੇ ਨੂੰ 200 ਦੇਣਾ, ਕਿਸੇ ਨੂੰ 500 ਦੇਣਾ, ਐਂ ਦੇਣੇ ਪੈਂਦੇ। ਉਹ ਮੈਨੂੰ ਪਤਾ ਲੱਗਿਆ ਵੀ ਜਿੰਨੀ ਜਿਹੜੀ ਮੇਰੇ ਕੋਲ ਕੰਪਲੇਂਟ ਆ, ਉਹਦੇ ਕੋਲ ਇੱਕ 100 ਰੁਪਈਆ ਵੀ ਨਹੀਂ ਹੁੰਦਾ ਆਪਦੇ ਪਰਸ ਦੇ ਵਿੱਚ।
ਪੈਸੇ ਤਾਂ ਹੁੰਦੇ ਜੀ, ਮਾਤਾ ਕੋਲ ਮੰਗ ਲਿਆ ਕਰੇ ਜੀ, ਮਾਤਾ ਕੋਲੇ ਹੁੰਦੇ ਆ ਜੀ।
ਅੱਛਾ, ਤੇ ਉਹਨਾਂ ਨੇ 20 ਕਿੱਲੇ ਵੇਖ ਕੇ ਵਿਆਹੀ ਹੈ ਤੇ 12 ਸਾਲ ਹੋ ਗਏ ਤੇਰੇ ਲੜ ਲਾਈ ਨੂੰ, ਤੇ ਜੇ ਫੇਰ ਵੀ ਸਾਰੀ ਉਮਰ ਮਾਤਾ ਤੋਂ ਮੰਗੀ ਜਾਣੀ, ਜੇ ਤਾਂ ਮਾਤਾ ਲਾਇਕ ਦੀ ਹੋਵੇ ਫਿਰ ਤਾਂ ਮਾਤਾ ਤੋਂ ਮੰਗ ਲੇ, ਤੇ ਜਦੋਂ ਮਾਤਾ ਤਾਂ ਵੇਂਦੀ ਬੈੱਡਰੂਮ 'ਚ ਕੈਮਰੇ ਲਾ ਲਾ, ਤੁਹਾਡੀਆਂ ਨੀਲੀਆਂ ਪੀਲੀਆਂ ਫਿਲਮਾਂ, ਵੀ ਪਤਾ ਨਹੀਂ ਮੁੰਡੇ ਨੇ ਤੇ ਨੂੰਹ ਨੇ ਕੀ ਕੀਤਾ ਹੋਊਗਾ। ਤੇ ਫਿਰ ਮਾਤਾ ਤੈਨੂੰ ਲੱਗਦਾ ਤੇ ਨਹੀਂ ਮਾਂ ਲਾਇਕ ਹੈਗੀ ਇਸ ਗੱਲ ਦੇ ਵੀ ਤੁਸੀਂ ਹਿਸਾਬ ਦਾ ਮਾਤਾ ਦੇ ਹੱਥ ਰੱਖੋ? ਮੈਂ ਸਾਰੀ ਸਥਿਤੀ ਸਮਝ ਲਈ, ਮੈਨੂੰ ਇਹ ਦੱਸੋ ਤੁਸੀਂ ਚਾਹੁੰਦੇ ਕੀ ਹੋ? ਕੰਪਲੇਂਟ ਤੁਹਾਡੀ ਹੈ, ਇਹਨਾਂ ਨਾਲ ਗੱਲ ਬਾਅਦ ਚ ਕਰੂੰਗਾ, ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਅਸੀਂ ਮੁੰਡਾ ਦੇਖ ਕੇ, ਜ਼ਮੀਨ ਦੇਖ ਕੇ ਕੁੜੀ ਦਾ ਵਿਆਹ ਕੀਤਾ ਸੀ। ਨਾ ਤਾਂ ਸਾਨੂੰ ਕੋਈ ਜ਼ਮੀਨ ਦਾ ਭਾਅ ਜੀ ਤੇ ਨਾ ਹੀ ਸਾਨੂੰ ਮੁੰਡੇ ਦਾ।
ਮੈਂ ਉਹ ਤਾਂ ਸਮਝਦਾ ਸਾਰੀ ਗੱਲ ਵੀ ਤੁਸੀਂ ਮੁੰਡਾ ਵੇਖ ਕੇ ਤੇ ਜ਼ਮੀਨ ਵੇਖ ਕੇ ਕੁੜੀ ਵਿਆਹੀ ਸੀ, ਵੀ ਪ੍ਰਾਪਰਟੀ ਹੈਗੀ, ਮੁੰਡਾ ਠੀਕ ਹੈ, ਮੁੰਡਾ ਵੇਖ ਕੇ ਕੁੜੀ ਵਿਆਹਤੀ ਵੀ ਸੌਖੀ ਵਸੂਗੀ।
ਹਾਂਜੀ, ਹਾਂਜੀ।
ਪਰ ਮੁੰਡੇ ਨੇ ਵਿਆਹ ਲਿਆਂਦੀ, ਪਰ ਲਿਆ ਕੇ ਜਿਹੜੀ ਉਹ ਘਰ ਵਾਲੀ ਰੰਨ ਉਹ ਬਣਾਤੀ ਆਪਦੀ ਮਾਂ ਦੀ। ਉਹਨੇ ਸਿੱਧੀ ਗੱਲ ਮੈਂ ਪੰਜਾਬੀ ਚ ਆਖੜੀਆਂ ਸਰੀ ਪੰਜਾਬੀ ਭਾਸ਼ਾ ਨਾ, ਵੀ ਉਹਨੇ ਇਹ ਨਹੀਂ ਸਮਝਿਆ ਕਿ ਮੇਰੇ ਘਰ ਵਾਲੀ ਉਹਨੇ ਮਾਂ ਦੀ ਬਣਾ ਕੇ ਛੱਡਤੀ ਉਹ ਵੀ ਆਹ ਲੈ ਮਾਂ ਤੇਰੇ ਘਰ ਵਾਲੀ ਜਿਵੇਂ ਮਰਜ਼ੀ ਵਰਤਾ ਕਰੀ ਜਾਏ ਇਹਦੇ ਨਾਲ।
ਹਾਂਜੀ, ਹਾਂਜੀ, ਹਾਂਜੀ।
ਹੁਣ ਦੱਸੋ ਮੈਨੂੰ ਕੀ ਚਾਹੁੰਦੇ ਹੋ? ਕੋਈ ਨਿਬੇੜਾ ਕਰਨਾ ਇਹਨਾਂ ਦੇ ਨਾਲ, ਕੁੜੀ ਲੈ ਕੇ ਜਾਣੀ ਜਾਂ ਕੁੜੀ ਵਸਾਉਣੀ ਹੈ?
ਅਸੀਂ ਤਾਂ ਜੀ ਵਸਾਉਣਾ ਹੀ ਚਾਹੁੰਦੇ ਹਾਂ ਜੀ।
ਵਸਾਉਣਾ ਚਾਹੁੰਦੇ ਹੋ?
ਵਸਾਉਣਾ ਚਾਹੁੰਦੇ ਹਾਂ।
ਅੱਗੇ ਤੋਂ ਕਿਸੇ ਤਰ੍ਹਾਂ ਦੀ ਤੁਹਾਨੂੰ ਲੱਗੇ ਨਾ ਕੋਈ ਇਹਨਾਂ ਦੇ ਵਿੱਚ 19 21 ਇਹੋ ਜਿਹੀ ਹੈਗੀ ਹੈ, ਤਾਂ ਤੁਸੀਂ ਮੈਨੂੰ ਕੋਈ ਐਪਲੀਕੇਸ਼ਨ ਦੇਣ ਦੀ ਲੋੜ ਨਹੀਂ, ਇੱਥੇ ਕੋਈ ਚੱਲ ਕੇ ਆਉਣ ਦੀ ਲੋੜ ਨਹੀਂ। ਨੰਬਰ ਮੈਂ ਤੁਹਾਨੂੰ ਦੇ ਦੂੰਗਾ ਆਪਦਾ, ਮੇਰੇ ਨੰਬਰ ਤੇ ਕਾਲ ਕਰਕੇ ਦੱਸ ਦਿਓ ਦੁਬਾਰਾ ਪ੍ਰੋਬਲਮ ਆਉਂਦੀ ਹੈ। ਮੇਰੀ ਗੱਲ ਸੁਣ ਲੈ ਪੰਜਾਬੀ 'ਚ। ਕੁੜੀਆਂ ਇਸ ਕਰਕੇ ਨਹੀਂ ਵਿਆਹੁੰਦੇ ਮਾਪੇ ਵੀ ਕਿਤੇ ਕੋਈ ਸੋਚਦਾ ਹੋਵੇ ਵੀ ਧੀਆਂ ਜਿਹੜੀਆਂ ਕਿਤੇ ਰਾਤ ਨੂੰ ਉੱਠ ਕੇ ਖਾਂਦੀਆਂ, ਵੀ ਮੁੰਡੇ ਜਿਹੜੇ ਦਿਨ 'ਚ ਇੱਕ ਵਾਰੀ ਖਾਂਦੇ, ਕੁੜੀਆਂ ਚਾਰ ਵਾਰੀ ਖਾਂਦੀਆਂ। ਐਸ ਕਰਕੇ ਵਿਆਹੁੰਦੇ ਆ ਵੀ ਇੱਕ ਘਰ ਗ੍ਰਹਿਸਤੀ ਦੀ ਲੋੜ ਹੁੰਦੀ ਹੈ, ਇੱਕ ਦੁਨੀਆਦਾਰੀ ਵਧਾਉਣੀ ਹੁੰਦੀ ਹੈ। ਦੁਨੀਆਦਾਰੀ ਇੱਕ ਪਰਿਵਾਰ ਜਿਹੜਾ ਵਧਾਉਣਾ ਹੁੰਦਾ ਉਹ ਇਹਨਾਂ ਦੀ ਇਸ ਕਰਕੇ ਥਾਂ ਨਹੀਂ ਹੁੰਦੀ ਕਿ ਧੀਆਂ ਧਨ ਬੇਗਾਨਾ ਹੁੰਦੀਆਂ, ਇਹਨੇ ਬਗਾਨੇ ਘਰ ਜਾਣਾ। ਤੇਰੇ ਮੁੰਡੇ ਕਿ ਦੋ ਮੁੰਡੇ ਆ ਕਿ ਕੁੜੀ ਵੀ ਹੈ?
ਇੱਕ ਕੁੜੀ ਇੱਕ ਮੁੰਡਾ ਜੀ।
ਇੱਕ ਕੁੜੀ ਇੱਕ ਮੁੰਡਾ ਹੈ।
ਹਾਂਜੀ।
ਤੂੰ ਕੁੜੀ ਘਰੇ ਰੱਖ ਲੇਗਾ? ਹੁਣ ਜਿਵੇਂ ਭੈਣ ਨੂੰ ਰੱਖੀ ਬੈਠੇ ਹੋ, ਜਿਵੇਂ ਮਾਂ ਤੇਰੀ ਨੇ ਕਰ ਕਰ 5-5 ਘੰਟੇ ਫੋਨ ਤੇ ਕੁੜੀ 4-5 ਸਾਲ ਹੋ ਗਏ ਘਰੇ ਬਿਠਾ ਲਈ। ਹੁਣ ਤੇਰਾ ਕੀ ਇਰਾਦਾ ਹੈ ਵੀ ਤੂੰ ਆਪਦੀ ਕੁੜੀ ਵਿਆਹੇਗਾ ਨਾ?
ਨਹੀਂ, ਵਿਆਹੁਣੀ ਹੈ ਜੀ।
ਵਿਆਹੁਣੀ ਹੈ ਨਾ?
ਹਾਂਜੀ।
ਤੇ ਫਿਰ ਇਹਨਾਂ ਨੇ ਵੀ ਵਿਆਹੁਣੀ ਸੀ ਨਾ। ਤੇ ਜੇ ਵਿਆਹ ਕੇ ਤੇਰੇ ਵਰਗੇ ਬਾਂਦਰ ਦੇ ਲੜ ਲਾਤੀ ਤੇ ਤੈਨੂੰ ਲੱਗਦਾ ਨਹੀਂ ਤੇਰੇ ਕੋਈ ਫਰਜ਼ ਬਣਦੇ ਇਹਦੇ ਪ੍ਰਤੀ? ਮੈਨੂੰ ਜ਼ਬਾਨ ਚੋਂ ਹਾਂ ਨਾ ਚਾਹੀਦੀ ਹੈ। ਛੋਟੇ ਵੀਰ ਗੱਲ ਸੁਣ ਮੇਰੀ, ਜੇ ਮੈਂ ਆਮ ਪੁਲਸੀਆਂ ਵਰਗਾ ਹੁੰਦਾ ਨਾ ਤਾਂ ਮੈਂ ਇੱਥੇ ਸਣੇ ਕੁੜੀ ਸੱਦਣੀ ਸੀ ਇਹਨਾਂ ਦੀ। ਮੈਂ ਫਿਰ ਵੀ ਸਮਝਦਾ ਵੀ ਚਲੋ ਕੋਈ ਗੱਲ ਨਹੀਂ, ਇਹਨਾਂ ਦੇ ਘਰ ਦੀ ਇਹਨਾਂ ਦੀ ਇੱਜ਼ਤ ਹੈ ਇਹਨਾਂ ਦੀ ਕੁੜੀ। ਮੈਂ ਤਾਂ ਗੱਲ ਸੁਣ ਲੈ ਮੇਰੀ ਸਾਫ਼ ਸ਼ਬਦਾਂ 'ਚ, ਇੱਕ ਮੈਨੂੰ ਹੁਣੇ ਗੱਲ ਦੱਸ ਕੇ ਜਾਣੀ ਹੈ ਇੱਥੇ ਵੀ ਅੱਜ ਤੋਂ ਬਾਅਦ ਜਿਹੜੀਆਂ ਹਰਕਤਾਂ ਪਿੱਛੇ 10-12 ਸਾਲ ਹੋਈਆਂ ਇਹਦੇ ਨਾਲ, ਨਹੀਂ ਪਤਾ ਨਹੀਂ ਉਹਦੇ ਸਿਰ 'ਚ ਕੀ ਪਾਇਆ ਤੁਸੀਂ, ਜਿਹੜਾ ਕਹਿੰਦੇ ਹੁੰਦੇ ਆ, ਧਾਗੇ ਤਵੀਤਾਂ ਵਾਲੇ ਕੋਲ ਜਾਂਦੀ ਹੈ ਨਾ,
ਨਹੀਂ, ਫਿਰ ਬਾਬੇ ਨੇ ਦੱਸਿਆ ਸੀ।
ਮਾਤਾ ਝੂਠ ਨਹੀਂ ਬੋਲਣਾ ਮੇਰੇ ਕੋਲ। ਬਾਬੇ ਕੋਲ ਮੇਰੇ ਕੋਲ ਝੂਠ ਬੋਲਿਆ ਤਾਂ ਮੇਰਾ ਦਿਮਾਗ ਖਰਾਬ ਹੋ ਜਾਣਾ।
ਨਹੀਂ ਬੋਲੀ।
ਆ ਕੇ ਤੇ ਮੁੜ ਕੇ ਮੈਂ ਖਚਾਈ ਕਰਾ ਦੇਣੀ ਤੁਹਾਡੀ, ਮੁੜ ਕੇ ਪਟੇ ਮੈਂ ਸਿੱਧਾ ਨਹੀਂ ਵੀ ਤੇਰੇ ਮੁੰਡੇ ਦੇ ਮਰਾ ਦੂੰ, ਮੈਂ ਤੇਰੇ ਵੀ ਮਰਾ ਦੂੰ ਮਾਤਾ।
ਬਾਬੇ ਨੇ ਦੱਸਿਆ ਸੀਗਾ ਜੀ।
ਕੀ ਦੱਸਿਆ ਸੀ?
ਉਹ ਕਹਿੰਦੇ ਵੀ ਤੇਰੀ ਨੂੰਹ ਤੁਹਾਨੂੰ ਕੁਛ ਪਾ ਕੇ ਜਾਊਗੀ।
ਅੱਛਾ।
ਤੇ ਮੈਨੂੰ ਇਸ ਗੱਲ ਤੋਂ ਹੋ ਗਿਆ ਸ਼ੱਕ।
ਅੱਛਾ।
ਹਾਂ, ਹੁਣ ਜੇ ਤੁਸੀਂ ਕਹਿਣੇ ਆ ਤਾਂ ਅਸੀਂ ਇਕੱਠੇ ਰਹਿ ਪੈਨੇ ਆ, ਜੇ ਤੁਸੀਂ ਕਹਿੰਦੇ ਤਾਂ ਅਸੀਂ ਭਾਈ ਇਹਨੂੰ ਅੱਡ ਕਰ ਦਿੰਦੇ।
ਕਿੰਨੇ ਸਾਲ ਹੋ ਗਏ ਉਹ ਬਾਬੇ ਪਖੰਡੀ ਕੋਲ ਜਾਂਦੇ ਨੂੰ ਜਿਹੜੇ ਨੇ ਕਹਿੰਦਾ ਵੀ ਤੁਹਾਡੀ ਨੂੰਹ ਕੁਛ ਪਾ ਦੂਗੀ?
6-7 ਸਾਲ ਹੋ ਗਏ ਸੀਗੇ ਜਾਂਦੇ ਨੂੰ।
6-7 ਸਾਲ।
ਹਾਂ,
6-7 ਸਾਲਾਂ 'ਚ ਪਾਤਾ ਇਹਨੇ ਕੁਛ?
ਫਿਰ ਸਾਨੂੰ ਤਾਂ ਹੀ ਡਰ ਲੱਗੇ, ਤਾਂ ਹੀ ਅਸੀਂ ਕੈਮਰੇ ਲਵਾਏ ਸੀਗੇ ਨਾ।
ਅੱਛਾ, ਤੁਹਾਨੂੰ ਲੱਗਦਾ ਵੀ ਜਿਹੜੀ ਤੁਸੀਂ ਵਿਆਹ ਕੇ ਲਿਆਂਦੀ ਹੈ, ਇੱਜ਼ਤਦਾਰ ਘਰ ਦੇ ਵਿੱਚੋਂ ਆਈ ਹੈ, ਉਹ ਐਡੀ ਮਾੜੀ ਹੈ ਵੀ ਤੁਹਾਨੂੰ ਕੁਛ ਪਾ ਕੇ ਦੇ ਦੂ? ਜਿਹੜਾ ਪਖੰਡੀ ਉੱਥੇ ਬੈਠਾ ਪਤਾ ਨਹੀਂ ਸਿਰ ਘਕਾਉਂਦਾ ਹੋਊਗਾ, ਕੀ ਕਰਦਾ ਹੋਊਗਾ ਹਰਾਮਜ਼ਾਦਾ, ਉਹ ਤੁਹਾਨੂੰ ਲੱਗਦਾ ਵੀ ਬਹੁਤ ਸੱਚ ਬੋਲ ਗਿਆ ਤੁਹਾਡੇ ਮਾਮਲੇ ਦੇ ਵਿੱਚ, ਉਹ ਅੰਤਰਜਾਮੀ ਰੱਬ ਉਤਰਿਆ ਥੱਲੇ ਉਹ, ਹਨਾ? ਇਹਨਾਂ ਚੇਲੇ ਚਪਟਿਆਂ ਨੇ ਨਾ, ਇਹਨਾਂ ਚੇਲੇ ਚਪਟਿਆਂ ਨੇ ਘਰ ਪੱਟ ਤੇ ਲੋਕਾਂ ਦੇ, ਆਪਦੀਆਂ ਕੋਠੀਆਂ, ਲਗਜ਼ਰੀ ਗੱਡੀਆਂ ਇਹਨਾਂ ਕੰਜਰਾਂ ਦੇ ਕੋਲੇ, ਤੁਹਾਡੇ ਵਰਗਿਆਂ ਦੇ ਘਰ ਪੱਟ ਤੇ ਮਗਰ ਲਾ ਲਾ ਕੇ, ਆਹ ਤਵੀਤ ਵਰਤ ਲਓ, ਆਹ ਧਾਗਾ ਵਰਤ ਲਓ, ਆਹ ਕਰ ਲਓ, ਉਹ ਕਰ ਲਓ। ਤੇ ਇੱਕ ਤੁਹਾਡੇ ਵਰਗੇ ਬਾਂਦਰ ਜਿਹੜੇ ਹੈਗੇ ਨਾ, ਵਿਆਹੁਣ ਦੇ ਲਾਇਕ ਹੀ ਨਹੀਂ ਹੁੰਦੇ ਤੇਰੇ ਵਰਗੇ, ਜਿਹਨੂੰ ਇਹ ਨਹੀਂ ਪਤਾ ਨਾ ਵੀ ਮੇਰੇ ਆਪਦੇ ਘਰ ਵਾਲੀ ਪ੍ਰਤੀ, ਮੇਰੇ ਆਪਦੇ ਬੱਚਿਆਂ ਪ੍ਰਤੀ ਮੇਰੇ ਫਰਜ਼ ਕੀ ਹੈ। ਲੋੜ ਹੀ ਨਹੀਂ ਹੁੰਦੀ ਉਹਨਾਂ ਨੂੰ ਵਿਆਹੁਣ ਦੀ। ਮਾਂ ਪਿਓ ਨੂੰ ਪਤਾ ਸੀ ਕਿ ਹੈਗੇ ਇੰਨੀ ਜੋਗਾ ਤੂੰ ਵੀ ਤੂੰ ਸਾਰੀ ਉਮਰ ਇਹਨਾਂ ਦੀ ਝੇਪ ਚੱਕਣੀ ਨਹੀਂ। ਸਹੀ ਹੋਵੇ ਨਾ ਮਾਂ ਪਿਓ ਰਹਿ ਇਹਨਾਂ ਦੀ ਝੇਪ ਥੱਲੇ, ਜੋ ਕੱਢਣ ਪਾਉਣ ਨਹੀਂ ਕੁਛ ਹੈ ਨਹੀਂ। ਕੁੜੀ ਭੈਣ ਤੇਰੀ ਇਹਨੇ ਘਰੇ ਬਿਠਾਤੀ, ਕਰ ਕਰ 5-5 ਘੰਟੇ ਫੋਨ, ਅਖੇ ਸਹੁਰੇ ਮਾੜੇ ਐ। ਘਰ ਵਾਲੀ ਤੇਰੀ ਨਹੀਂ ਚੰਗੀ ਲੱਗਦੀ, ਤੇਰੇ ਫੇਰ ਜ਼ਬਾਨ ਨੂੰ ਤਾਲਾ ਲੱਗਿਆ ਹੈ।
ਹੁਣ ਨਹੀਂ ਗਲਤੀ ਹੁੰਦੀ ਜੀ ਮੁੜ ਕੇ ਜੀ।
ਗਲਤੀ ਹੋ ਗਈ ਤਾਂ ਫਿਰ ਹਿਸਾਬ ਲਾ ਲਈ। ਮੈਂ ਇੱਕ ਚੀਜ਼ ਦਾ ਧਿਆਨ ਰੱਖੀ, ਮੈਂ ਉਹਨਾਂ ਅਫਸਰਾਂ ਦੇ ਵਿੱਚੋਂ ਹੈ ਨਹੀਂਗਾ ਵੀ ਜਿੱਥੇ ਕਿਤੇ ਲੱਗੂਗਾ ਨਾ ਵੀ ਮੈਂ ਫਲਾਣੇ ਦਾ ਫੋਨ ਕਰਾ ਦੂੰ, ਮੈਂ ਢਿਮਕੇ ਦਾ ਫੋਨ ਕਰਾ ਦੂੰ।
ਨਹੀਂ ਜੀ, ਹੁਣ ਨਹੀਂ ਗਲਤੀ ਹੁੰਦੀ ਜੀ।
ਜਿਹੜੇ ਫੋਨ ਫਾਨ ਵਾਲੇ ਹੁੰਦੇ ਤਾਂ ਬਾਹਲੇ ਚੀਰਦਾ ਮੈਂ ਧਰ ਕੇ, ਸਮਝ ਗਏ? ਤੇ ਮੈਂ ਲਿਹਾਜ਼ ਨਹੀਂ ਕਰਨੀ। ਤੇਰੇ ਤਾਂ ਬੇਸ਼ੱਕ 10 ਫੜੇ ਮਰਾ ਕੇ ਖਹਿੜਾ ਛਡਾਦਾ, ਮਾਂ ਤੇਰੀ ਦੇ ਮੈਂ ਅਣਗਿਣਤ ਮਰਾਊਂ।
ਨਹੀਂ ਜੀ, ਨਹੀਂ, ਮਾਮਾ।
ਭੈਣ ਤੇਰੀ ਸੱਦ ਕੇ ਨਾ ਮੈਂ ਉਹ ਜੁੰਡੇ ਪਟਾਊਂਗਾ ਤੋਂ ਲੇਡੀ ਮੁਲਾਜ਼ਮਾਂ ਕੋਲੋਂ ਜਿਹੜੇ ਸੋਚੇ ਨਾ ਹੋਣ। ਤੁਸੀਂ ਯਾਰ, ਤੁਸੀਂ ਸ਼ਰਮ ਲਾ ਲਈ, ਸਹੁਰੇ ਛੱਡ ਕੇ ਤੇਰੀ ਭੈਣ ਇੱਥੇ ਬੈਠੀ ਹੈ, ਇਹਨੂੰ ਤੰਗ ਕਰਦੀ ਵਿਚਾਰੀ ਤੇਰੀ ਮਾਂ ਨਾਲ ਰਲ ਕੇ। ਤੂੰ ਕੁਛ ਤਾਂ ਬੋਲ ਯਾਰ, ਬੰਦਾ ਤੂੰ। ਮਾਤਾ, ਸਾਫ਼ ਸ਼ਬਦਾਂ 'ਚ ਸੁਣ ਲਓ ਮੇਰੀ ਗੱਲ ਇੱਥੋਂ ਜਾਣ ਤੋਂ ਪਹਿਲਾਂ। ਜੇ ਦੁਬਾਰਾ ਕੰਪਲੇਂਟ ਆ ਗਈ ਨਾ, ਮੈਂ ਐਪਲੀਕੇਸ਼ਨ ਨਹੀਂ ਲੈਣੀ ਇਹਨਾਂ ਕੋਲੋਂ, ਮੈਨੂੰ ਇੱਕ ਫੋਨ ਕਾਲ ਚਾਹੀਦੀ ਹੈ। ਜੇ ਫੋਨ ਕਾਲ ਇਹਨਾਂ ਝੂਠੀ ਨਾ ਕਰਿਓ, ਇਸ ਗੱਲ ਦਾ ਧਿਆਨ ਰੱਖਿਓ, ਠੀਕ ਹੈ?
ਨਹੀਂ ਸਰ,
ਕਿਤੇ ਬਿਨਾਂ ਵਜ੍ਹਾ ਤੁਹਾਨੂੰ ਲੱਗੇ ਨਾ ਵੀ ਸਾਡੇ ਸਾਹਮਣੇ SHO ਨੇ ਬਹੁਤ ਕੁਝ ਕਹਿਤਾ ਸੀਗਾ, ਝੂਠੀ ਸ਼ਿਕਾਇਤ ਹੋਈ ਤਾਂ ਮੈਨੂੰ ਉਹਦਾ ਵੀ ਪਤਾ ਹੋਊਗਾ ਵੀ ਤੁਸੀਂ ਮੇਰੇ ਤੇ ਨਹੀਂ, ਰੱਬ ਤੇ ਆਸ ਹੁੰਦੀ ਹੈ, ਪ੍ਰਮਾਤਮਾ ਕਰਦਾ ਜੋ ਕਰਦਾ, ਠੀਕ ਹੈ?
ਬਸ ਤੁਹਾਡੇ ਤੇ ਹੀ ਆਸ ਆ ਜੀ।
ਮੈਂ ਵੀ ਰੱਬ ਦਾ ਬੰਦਾ, ਤੁਸੀਂ ਵੀ ਰੱਬ ਦੇ ਬੰਦੇ ਹੋ, ਠੀਕ ਹੈ? ਤੁਹਾਡੇ ਵੱਲੋਂ ਝੂਠੀ ਕੰਪਲੇਂਟ ਨਹੀਂ, ਪਰ ਇੱਕ ਗੱਲ ਸੁਣ ਲੈ ਕਰਕੇ, ਤੇਰੀ ਮਾਤਾ ਵੀ ਸੁਣ ਲੈ ਕੰਨ ਖੋਲ ਕੇ, ਤੇ ਆਪਦੀ ਭੈਣ ਨੂੰ ਵੀ ਦੱਸ ਦੇ ਜਾ ਕੇ।
ਹਾਂਜੀ। ਠੀਕ ਹੈ।
ਜੇ ਅਗਲੀ ਵਾਰ ਇਹ ਕੰਪਲੇਂਟ ਆ ਗਈ, ਕੈਮਰੇ ਕੂਮਰੇ ਨਾ ਬੈੱਡਰੂਮ ਤੋਂ ਪੱਟੇ ਹੋਣੇ ਚਾਹੀਦੇ ਆ।
ਨਹੀਂ, ਹੁਣ ਨਹੀਂ ਹੁੰਦੇ ਜੀ ਮੈਂ।
ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਤੇਰਾ ਕੋਈ ਲੌਬੀ ਵਾਲਾ ਕੈਮਰਾ, ਤੇਰਾ ਕੋਈ ਬਾਹਰਲਾ ਕੈਮਰਾ ਵੀ ਅੰਦਰ ਬੈੱਡਰੂਮ ਵੱਲ ਨੂੰ ਝਾਕਦਾ ਹੈ, ਤੇ ਤੂੰ ਇਹ ਸਮਝ ਲਈ ਮੈਂ ਤੇਰੀ ਐਸੀ ਸ਼ਕਲੋਂ ਬੇਸ਼ਕਲ ਕਰੂੰ ਨਾ ਮੈਂ ਤੈਨੂੰ ਵੀ ਤੈਨੂੰ ਤੇਰੀ ਮਾਂ ਨੇ ਨਹੀਂ ਪਛਾਣਨਾ ਵੀ ਮੇਰਾ ਪੁੱਤ ਇਹੋ ਜਿਹਾ ਸੀਗਾ।
ਨਹੀਂ ਜੀ, ਹੁਣ ਨਹੀਂ ਹੁੰਦੀ, ਮੈਂ ਮਾਂ ਨੂੰ ਸਮਝਾਉਣਾ ਜੀ।
ਮਾਂ ਨੂੰ ਸਮਝਾ ਲਈ, ਤੇ ਨਹੀਂ ਸਮਝਾਉਣ ਦੇ ਤਰੀਕੇ ਮੈਨੂੰ ਬਹੁਤ ਆਉਂਦੇ ਆ।
ਨਹੀਂ ਜੀ, ਨਹੀਂ, ਹੁਣ ਨਹੀਂ।
ਮੈਂ ਸਿੱਧਾ ਬਹੁਤ ਚੱਲਦਾ ਹੁੰਦਾ, ਠੀਕ ਹੈ? ਮੈਂ ਕਿਸੇ ਲਾਲਚ 'ਚ ਨਹੀਂ ਆਉਂਦਾ ਹੁੰਦਾ, ਮੈਂ ਕਿਸੇ ਪ੍ਰੈਸ਼ਰ 'ਚ ਨਹੀਂ ਆਉਂਦਾ ਹੁੰਦਾ, ਤੇ ਪਰ ਜਦੋਂ ਮੈਂ ਵਿਗੜ ਜਾਣਾ, ਮੇਰਾ ਦਿਮਾਗ ਖਰਾਬ ਹੋ ਜੇ, ਉਦੋਂ ਫਿਰ ਮੇਰੇ ਵਰਗਾ ਗੰਦਾ ਵੀ ਕੋਈ ਨਹੀਂ। ਇਹ ਗੱਲ ਧਿਆਨ 'ਚ ਕਰਕੇ ਜਾਈ। ਮਾਤਾ, ਕੁਝ ਕਹਿਣਾ?
ਹਾਂ ਵੀਰ ਜੀ, ਮੈਂ ਹੀ ਕਹਿਣੀ ਵੀ ਚੱਲ ਮੈਂ ਇਹਨੂੰ ਅੱਡ ਕਰ ਦਿਓ।
ਮੈਂ ਮਾੜੀ ਆ ਨਾ, ਮੈਂ ਤਾਂ ਬਸ ਮੈਂ
ਤੂੰ ਰਹੇਂਗੀ ਕਿਹਦੇ ਨਾਲ? ਇਹਨੂੰ ਅੱਡ ਕਰ ਦਿੱਤਾ ਮਤਲਬ ਮੈਂ ਮਾਤਾ ਮੈਨੂੰ ਮੇਰੀ ਗੱਲ ਸੁਣ ਲੈ ਮਾਤਾ, ਮੈਨੂੰ ਕਹਿਣ ਲੱਗਿਆ ਪਰਹੇਜ਼ ਨਹੀਂ ਵੀ ਤੂੰ ਜਿਹੜਾ ਸੁਧਰਨਾ ਨਹੀਂ ਸਾਰੀ ਉਮਰ।
ਮਾਤਾ, ਮਾਤਾ ਤੂੰ ਸਮਝ ਜਾ ਹੁਣ।
ਸੁਧਰਾਂ ਨਾ ਸੁਧਰਾਂ, ਇਹਨੂੰ ਇਹ ਬੜੀ ਚੰਗੀ ਹੈ ਨਾ, ਇਹਨੂੰ ਅੱਡ ਕਰ ਦਿਓ, ਕਮਰਾ ਦਵਾ ਦਿਓ ਕਿਸੇ ਕਿਰਾਏ ਤੇ, ਤੇ ਇਹਨੂੰ 1500 ਰੁਪਈਆ ਖਰਚਾ ਮਹੀਨੇ ਦਾ ਮੈਂ ਦੇ ਦਿਆ ਕਰੂੰਗੀ। ਮੇਰੇ ਕੋਲ ਤਾਂ ਇਦੋਂ ਵੱਧ ਹੈ ਨਹੀਂ, ਮੈਂ ਤਾਂ 50 ਰੁਪਈਆ ਡੇਲੀ ਦੇਣੇ ਆ ਇਹਨੂੰ, ਮੈਂ ਦੇਊਂਗੀ, ਮੇਰਾ ਪੁੱਤ ਦੇ ਦੂਗਾ ਜਿਹੜਾ।
ਕੌਣ ਦੇ ਦਿਆ ਕਰੂ? ਕੌਣ ਦੇਊ 50 ਰੁਪਏ ਡੇਲੀ? ਇੰਨੀ ਜ਼ਰੂਰਤ ਹੈ ਨਹੀਂ ਜੇ ਮੇਰੇ ਕੋਲ ਕੇਸ ਆ ਕੇ ਤੁਸੀਂ 50 ਰੁਪਏ ਡੇਲੀ ਦੇ ਕੇ ਸਾਰ ਲਓਗੇ।
ਬਸ ਇੰਨੀ ਜੋਗਰੀ ਹੈਗੀ, ਇੰਨੇ ਹੀ ਮਿਲਣਗੇ ਇਹਨੂੰ ਤਾਂ।
ਸੌਦਾ ਤਾਂ ਸਾਥੋਂ ਲੈਂਦੇ ਆ ਜੀ ਇਹ।
ਮੁੜ ਕੇ ਆਏ ਨਾ ਹੋਵੇ ਕਿਤੇ ਗੁਰੂ ਕੀਆਂ ਲਾਡਲੇ ਫੌਜਾਂ ਤੁਰੀਆਂ ਆਉਂਦੀਆਂ ਹੋਣ ਤੇ ਮਾਰ ਮਾਰ ਚਪੇੜੇ ਤੇਰਾ ਬੂਥਾ ਲਾਲ ਕਰਦੀਆਂ ਹੋਣ ਮਾਤਾ।
ਗੁਰੂ ਕੀਆਂ ਫੌਜਾਂ ਆਏ ਤਾਂ ਨਹੀਂ ਵੀ ਇਹ ਧੱਕਾ ਕਰਨਗੇ, ਜਦੋਂ ਮੈਂ ਪੈਸੇ ਦੇਈ ਜਾਂਦੀ ਫਿਰ
ਤੇ ਜਦੋਂ ਕਿਸੇ ਦੀ ਧੀ ਭੈਣ ਨੂੰ ਤੰਗ ਕਰੋਗੇ ਤੇ ਕੋਈ ਬਰਦਾਸ਼ਤ ਕਰ ਲੂ ਜਿਹਦੇ ਵਿੱਚ ਅਣਖ ਰੜਕ ਹੈਗੀ ਹੈ, ਜਿਹਦੇ ਵਿੱਚ ਗੈਰਤ ਹੈਗੀ ਹੈ?
ਨਾ ਕਰਨਗੇ ਤਾਂ ਫਿਰ ਇਹਨੂੰ ਕੁਛ ਕਰਕੇ ਹੀ ਜਾਣਗੇ, ਕੋਈ ਤਾਂ ਸਮਝਾਉ ਕੇ ਜਾਣਗੇ ਇਹਨੂੰ।
ਤੇ ਅੱਛਾ, ਉਹਨੂੰ ਸਮਝਾਉਣ ਦੀ ਲੋੜ ਹੈ, ਤੈਨੂੰ ਸਮਝਣ ਦੀ ਲੋੜ ਨਹੀਂ ਕੁਛ।
ਆਹੋ, ਮੈਂ ਵੀ ਸਮਝੀ ਮੀ ਆ। ਹੁਣ ਤਾਂ
ਕੀ ਸਮਝੀ ਵੀ ਹੈ? ਬੈਡਰੂਮ 'ਚ ਕੈਮਰਾ ਲਵਾਤਾ ਇਹ ਸਮਝੀ ਵੀ ਹੈ?
ਨਹੀਂ ਜਨਾਬ, ਜਨਾਬ ਮੈਂ ਸਮਝਾਉਂਗਾ ਦੀ ਮਾਂ ਨੂੰ ਨਹੀਂ ਪਤਾ ਲੱਗਦਾ,
ਕੈਮਰੇ ਤਾਂ ਅਸੀਂ ਪਟਾ ਤੇ,
ਮਾਤਾ ਮੈਂ ਅਗਲੀ ਵਾਰ ਤੇ ਛੱਡੀ ਐ, ਮੈਂ ਹੁਣੇ ਲੇਡੀ ਕਾਂਸਟੇਬਲ ਬੁਲਾ ਕੇ ਤੇਰੀ ਛੱਲ ਪਟਾ ਦੇਣੀ ਐ ਜੇ ਜਿਹੜੀ ਜ਼ੁਬਾਨ ਤੇਰੀ ਐ ਸੁਣ ਗਿਆ ਨਾ।
ਮੈਂ ਸਮਝਾਉਂਗਾ ਜੀ। ਉਹ ਮਾਂ ਤੂੰ ਸਮਝਦੀ ਕਿਉਂ ਨਹੀਂ ਗੱਲ ਨੂੰ? ਮਾਂ ਸਮਝ ਗੱਲ ਨੂੰ।
ਆ ਮੁੰਡੇ ਤੇ ਪ੍ਰੈਸ਼ਰ ਪਾਉਣ ਜਾਣਦੀ ਹੋਏਗੀ ਤੇ ਮੇਰੇ ਸੁਧਾਰੇ ਨਾ ਮੁੜ ਕੇ ਸੱਤ ਜਨਮ ਯਾਦ ਰੱਖਦੇ ਵੀ ਕਿਸੇ ਧਰਮ ਸਿੰਘ ਬਰਾੜ ਨਾਲ ਪੰਗਾ ਪਿਆ ਸੀਗਾ, ਸਾਡਾ ਦੇ ਹੱਥ ਜੋੜੇ ਸੀਗੇ।
ਹਾਂ
ਤੂੰ ਜ਼ਿਆਦਾ ਸਿਰ ਤੇ ਚੜ੍ਹਦੀ, ਤੈਨੂੰ ਪਤਾ ਨਹੀਂ ਥਾਣੇ ਬੈਠੀ ਤੂੰ।
ਨਹੀਂ ਜੀ ਜਨਾਬ,
ਹੋਰ ਕੈਮਰੇ ਪਟਾ ਤੇ ਦਿੱਤੇ, ਕੈਮਰੇ ਕਿੱਥੇ ਲੱਗੇ ਪਏ?
ਬੈਡਰੂਮ 'ਚ ਕੈਮਰੇ ਦਾ ਮਤਲਬ ਦੱਸ ਦੇ ਮੈਨੂੰ। ਪਟਾ ਤੇ ਲਾਏ ਕਾਹਦੇ ਵਾਸਤੇ?
ਲਾਏ ਸੀਗੇ, ਸਾਨੂੰ ਕੋਈ ਸ਼ੱਕ ਸੀ, ਅਸੀਂ ਲਵਾਏ ਸੀਗੇ।
5 ਸਾਲ ਸ਼ੱਕ ਬੈਡਰੂਮ 'ਚ ਕੈਮਰੇ ਲਾ ਕੇ ਨਿਕਲਦਾ ਹੁੰਦਾ।
ਨਹੀਂ ਜਨਾਬ, ਹੁਣ ਨਹੀਂ ਗਲਤੀ ਹੁੰਦੀ।
ਸਾਨੂੰ ਕਾਨੂੰਨ ਸਿਖਾਉਣੇ ਆ ਤੁਹਾਡੇ ਵਰਗੀਆਂ ਨੇ ਆ ਕੇ, ਜਿਹਨੂੰ ਖੁਦ ਨੂੰ ਅਕਲ ਨਹੀਂ ਵੀ ਧੀਆਂ ਕਿਵੇਂ ਵਸਾਉਣੀਆਂ ਤੇ ਨੂੰਹਾਂ ਕਿਵੇਂ ਰੱਖਣੀਆਂ। ਤੇਰੇ ਮੂਹਰੇ ਚੁੱਪ ਕੀਤੀ ਨੂੰ 12 ਸਾਲ ਹੋ ਗਏ, ਚੰਗੇ ਘਰ ਦੀ ਤਾਂ ਕਰਕੇ ਬੈਠੀ ਚੁੱਪ ਕਰਕੇ, ਮਾੜੇ ਘਰ ਦੀ ਹੁੰਦੀ ਤੇਰਾ ਜਲੂਸ ਕਢਾ ਦਿੰਦੀ ਉਹ ਪਹਿਲੇ 6 ਮਹੀਨਿਆਂ 'ਚ ਉਹ।
ਐਦੂ ਵੱਡਾ ਜਲੂਸ ਕੀ ਕੱਢੂ ਜਿਹੜਾ ਹੁਣ ਕੱਢ ਕੇ ਰੱਖਤਾ ਇਹਨੇ, ਐਦੂ ਵੱਡਾ ਕੀ ਕੱਢੂ?
ਉਲਟਾ ਚੋਰ ਕੋਤਵਾਲ ਕੋ ਡਾਂਟੇ। ਇਹ ਤਾਂ ਹਜੇ ਨਹੀਂ ਨਿਕਲਿਆ, ਹਜੇ ਨਹੀਂ ਨਿਕਲਿਆ, ਹਜੇ ਨਹੀਂ ਨਿਕਲਿਆ, ਹਜੇ ਨਹੀਂ ਨਿਕਲਿਆ।
ਕੱਢ ਤਾਂ ਦਿੱਤਾ, ਸਾਰੇ ਤਾਂ ਮੁਹੱਲੇ 'ਚ ਕੱਢਤਾ, ਸਾਰੇ ਪਿੰਡਾਂ 'ਚ ਕੱਢਤਾ।
ਮਾਤਾ ਇੱਕ ਗੱਲ ਯਾਦ ਰੱਖੀ, ਇੱਕ ਗੱਲ ਯਾਦ ਰੱਖੀ ਵੀ ਐਦੋਂ ਅਗਲੀ ਵਾਰ ਜਲੂਸ ਕੱਢੂੰਗਾ ਮੈਂ। ਜੇ ਤੇਰੀਆਂ ਕਰਤੂਤਾਂ ਤੇਰੀਆਂ ਤੇਰੀ ਧੀ ਦੀਆਂ ਆਹੀ ਰਹੀਆਂ ਨਾ ਜਿਹੜੀਆਂ ਕੁੜੀ ਪ੍ਰਤੀ ਚੱਲੀ ਜਾਂਦੀਆਂ, ਅਗਲੀ ਵਾਰ ਕੱਢੂੰਗਾ ਮੈਂ, ਤੁਹਾਨੂੰ ਦੱਸੋ ਫਿਰ ਜਲੂਸ ਕਿਵੇਂ ਨਿਕਲਦਾ ਹੁੰਦਾ। ਫਿਰ ਯਾਦ ਰੱਖੋਗੇ ਤੁਸੀਂ ਜਲੂਸ ਹੁੰਦਾ ਕੀ ਹੈ।
ਉਹ ਨਹੀਂ ਜੀ ਜਨਾਬ, ਨਹੀਂ ਹੁੰਦਾ ਕੁਛ ਵੀ ਜੀ।
ਉਹ ਤੂੰ ਇੰਨੀ ਜੋਗਾ ਹੁੰਦਾ ਨਾ,
ਉਹ ਨਹੀਂ ਜਨਾਬ, ਮੈਂ ਸਮਝਾਉਂਗਾ ਮਾਤਾ ਨੂੰ, ਇਹਨੂੰ ਨਹੀਂ ਪਤਾ ਲੱਗਦਾ, ਬਲੱਡ ਵੱਧ ਜਾਂਦਾ ਜੀ, ਕੋਈ ਗੱਲ ਨਹੀਂ।
ਬਲੱਡ ਵੱਧਦਾ ਤਾਂ ਮੇਰਾ ਬਲੱਡ ਨਾ ਵੱਧ, ਮੇਰੀਆਂ ਅੱਖਾਂ ਤੋਂ ਦੂਰ ਕਰ ਲਾ। ਸੁਣ ਗਿਆ?
ਨਹੀਂ ਜੀ ਨਹੀਂ, ਹੁਣ ਨਹੀਂ, ਹੁਣ ਨਹੀਂ ਕੁਛ ਹੁੰਦਾ ਜੀ, ਮੈਂ ਕਹਿਣਾ।
ਮੈਂ ਕੁਛ ਨਹੀਂ ਲਿਖਾ ਕੇ ਲੈਣਾ ਤੇ ਕੁਛ ਨਹੀਂ ਕਰਨਾ। ਐਪਲੀਕੇਸ਼ਨ ਮੇਰੇ ਕੋਲ ਪਈ, ਮੈਨੂੰ ਇੱਕ ਫੋਨ ਕਾਲ ਦੀ ਲੋੜ ਹੈ। ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਸੁਧਾਰ ਨਾ ਹੋਇਆ, ਬੈਡਰੂਮ ਚੋਂ ਕੈਮਰੇ ਜਾਂਦਿਆਂ ਸਾਰ ਜਿਹੜਾ ਕੈਮਰਾ ਲੱਗਾ ਤੂੰ ਪਟਣਾ, ਤੂੰ ਪਟਣਾ ਜਾ ਕੇ, ਮੈਂ ਆਪ ਦੇਖ ਕੇ ਆਉਂਗਾ।
ਨਹੀਂ ਨਹੀਂ ਜੀ, ਮੈਂ ਪਟਾਉਣਾ ਜੀ ਜਾ ਕੇ ਸਾਰੇ, ਮੈਂ ਪਟਾਉਣਾ ਜੀ।
ਮੈਂ ਐ ਨਹੀਂ ਹੈਗਾ ਵੀ ਮੈਂ ਉਹੋ ਜਿਹਾ ਮੁਲਾਜ਼ਮ ਭੇਜ ਦੂੰ ਜਿਹਨੂੰ 500 ਦੇ ਕੇ ਮੋੜ ਦਿਓਗੇ ਤੁਸੀਂ।
ਨਹੀਂ ਜੀ ਨਹੀਂ,
ਮੇਰਾ ਜਦੋਂ ਜੀ ਕੀਤਾ ਮੈਂ ਤੇਰਾ ਘਰ ਚੈੱਕ ਕਰ ਲੈਣਾ, ਇਹ ਗੱਲ ਯਾਦ ਰੱਖੀ।
ਨਹੀਂ ਕੋਈ ਗੱਲ ਨਹੀਂ ਜੀ, ਨਹੀਂ ਜੀ ਨਹੀਂ ਕੋਈ ਗੱਲ
ਤੇਰੇ ਘਰ ਦੇ ਵਿੱਚੋਂ ਮੈਨੂੰ ਕਿਤੇ ਸੀਕ੍ਰੇਸੀ ਪ੍ਰਾਈਵੇਸੀ ਜਿਹੜੀ ਤੁਹਾਡੀ ਦੋਨਾਂ ਜੀ ਉਹਦੇ ਤੇ ਕੈਮਰਾ ਲੱਗਿਆ ਮਿਲ ਗਿਆ ਨਾ ਤਾਂ ਮੈਂ ਚੀਰ ਦੂੰ ਤੈਨੂੰ, ਠੀਕ ਹੈ?
ਨਹੀਂ ਜੀ, ਨਹੀਂ ਨਹੀਂ ਹੁੰਦਾ ਜੀ ਕੁਛ।
ਤੇਰੀ ਮਾਤਾ ਨੂੰ ਲਿਆਉਂਗਾ ਉੱਥੋਂ ਨਾਲ ਲੇਡੀ ਕਾਂਸਟੇਬਲ ਲਿਜਾ ਕੇ ਨਾ ਮੈਂ ਤੇਰੀ ਮਾਂ ਤੇ ਤੇਰੀ ਭੈਣ ਨੂੰ ਤੇਰੇ ਘਰੋਂ ਨਾ ਗਲੀ ਵਿੱਚ ਦੀ ਘੜੀਸ ਕੇ ਲਿਆ, ਤੇ ਮੈਨੂੰ ਧਰਮ ਸਿੰਘ ਬਰਾੜ ਨਾ ਆਖੀ।
ਨਹੀਂ ਜੀ ਨਹੀਂ, ਮੈਂ ਸਮਝਾਉਂਦਾ ਜੀ।
ਇਹਨੂੰ ਮੇਰੀਆਂ ਅੱਖਾਂ ਤੋਂ ਦੂਰ ਕਰ ਲਾ, ਇਹਦਾ ਦਿਮਾਗ ਹਜੇ ਸੁਧਰਿਆ ਨਹੀਂਗਾ, ਸੁਧਾਰ ਲੇਗਾ ਤਾਂ ਠੀਕ ਹੈ। ਅਗਲੇ ਇੱਕ ਹਫ਼ਤੇ ਦਾ ਟਾਈਮ ਹੈ ਤੁਹਾਡੇ ਕੋਲ, ਇੱਕ ਹਫ਼ਤੇ ਦਾ ਟਾਈਮ ਹੈ ਤੁਹਾਡੇ ਕੋਲ।
ਨਹੀਂ ਜੀ ਨਹੀਂ,
ਕਾਕਾ ਇੱਕ ਹਫ਼ਤੇ ਬਾਅਦ ਤੈਨੂੰ ਕੁਝ ਵੀ ਲੱਗੇ ਨਾ, ਇੱਕ ਫੋਨ ਕਰਦੀ ਮੈਨੂੰ,
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ?
ਬਸ ਤੁਹਾਡੇ ਦੀ ਆਸ ਆ ਜੀ ਬਸ।
ਲੈ ਜਾ ਇਹਨੂੰ।
ਨਹੀਂ, ਕੋਈ ਗੱਲ ਨਹੀਂ।
ਕੁੜੀਏ, ਧਿਆਨ ਰੱਖੀ, ਅੱਜ ਤੋਂ ਬਾਅਦ ਇਹੋ ਜਿਹੇ ਕੋਈ ਜਿਹੜਾ ਜ਼ੁਲਮ ਬਰਦਾਸ਼ਤ ਨਹੀਂ ਕਰਨਾ। ਤੂੰ ਚੰਗੇ ਘਰ ਦੀ ਧੀ ਆ ਨਾ, ਇਹਦਾ ਮਤਲਬ ਇਹ ਨਹੀਂ ਵੀ ਮਾੜੀਆਂ ਸੱਸਾਂ ਜਿਹੜੀਆਂ ਮਾੜੀਆਂ ਨਨਾਣਾਂ ਸਿਰ ਤੇ ਬਹਿ ਜਾਣ ਤੇ ਮਾੜਾ ਬੰਦਾ ਜਿਹੜਾ ਉਹ ਬੋਲੇ ਨਾ ਕੁਛ। ਮੈਂ ਤੇਰੇ ਨਾਲ ਹਾਂ, ਪਰ ਜੇ ਤੇਰੀ ਕੋਈ ਖਰਾਬੀ ਹੋਈ ਤਾਂ ਮੈਂ ਇਹੀ ਤੇਰੇ ਨਾਲ ਵੀ ਕਰੂੰ ਜਿਹੜੀ ਇਹਨਾਂ ਨਾਲ ਕਰਨ ਨੂੰ ਤਿਆਰ ਬੈਠਾ। ਤੂੰ ਸਹੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਮੈਂ ਖੰਘਣ ਨਹੀਂ ਦਿੰਦਾ।
ਨਹੀਂ ਜੀ, ਇਦੋਂ ਮੁੜ ਕੇ ਨਹੀਂ ਗਲਤੀ ਹੁੰਦੀ ਮਾਤਾ ਨਹੀਂ ਜੀ।
ਇਹਨੂੰ ਲੈ ਜਾ ਯਾਰ ਆਪਦੀ ਮਾਤਾ ਨੂੰ, ਮੇਰਾ ਦਿਮਾਗ ਖਰਾਬ ਹੈ, ਮੈਥੋਂ ਹੁਣੇ ਨਾ ਕਾਰਵਾਈ ਪੈ ਜਾਏ ਕੋਈ। ਲੈ ਜਾ ਇਹਨੂੰ। ਮਾਤਾ, ਧਿਆਨ ਰੱਖੀ ਇਸ ਗੱਲ ਦਾ। ਇੱਕ ਹਫ਼ਤੇ ਦਾ ਟਾਈਮ ਤੁਹਾਡੇ ਕੋਲ, ਇੱਕ ਹਫ਼ਤੇ ਦੇ ਵਿੱਚ ਤੁਹਾਡੇ ਕੈਮਰੇ ਕੂਮਰੇ ਟਿਕਾਣੇ ਹੋਣੇ ਚਾਹੀਦੇ ਆ।
ਨਹੀਂ ਜੀ ਨਹੀਂ, ਸਾਰੇ ਹੁਣੇ ਜਾਣ ਸਾਰ ਕਢਾ ਲੈਣਾ।
ਜਿੱਦੇ ਮੈਂ ਗੇੜਾ ਮਾਰ ਲਿਆ ਨਾ ਤੇ ਮੈਂ ਤੁਹਾਨੂੰ ਕੁੱਟ-ਕੁੱਟ ਕੇ ਗਲੀ ਦੇ ਵਿੱਚੋਂ ਥਾਣੇ ਤੱਕ ਨਾ ਲੈ ਆ, ਤਾਂ ਤੁਸੀਂ ਮੈਨੂੰ ਪਿਓ ਦਾ ਪੁੱਤ ਨਾ ਆਖਿਓ।
ਨਹੀਂ ਨਹੀਂ ਜੀ, ਬਸ ਹੁਣ ਨਹੀਂ ਗਲਤੀ ਹੁੰਦੀ ਜੀ।
ਯਾਰ ਕੀ ਨਹੀਂ ਹੁੰਦੀ, ਉਹ ਤਾਂ ਹਲੇ ਸਿਰ ਚੜ ਚੜ ਬੋਲਦੀ ਆ।
ਉਹ ਨਹੀਂ ਜਨਾਬ, ਉਹਦਾ ਬਲੱਡ ਵੱਧ ਜਾਂਦਾ ਜੀ। ਨਹੀਂ ਨਹੀਂ, ਉਹ ਨਹੀਂ ਜਨਾਬ, ਹੁਣ ਗਲਤੀ ਨਹੀਂ ਹੁੰਦੀ ਜੀ।
ਤੇ ਜੇ ਮੇਰਾ ਵੱਧ ਗਿਆ ਫਿਰ ਕੀ ਬਣੂਗਾ? ਨਹੀਂ, ਉਹਦਾ ਤਾਂ ਵੱਧਦਾ, ਪਰ ਮੇਰਾ ਬਲੱਡ ਵਧਦਾ ਤੁਹਾਨੂੰ ਦੱਸਿਆ ਨਹੀਂ ਹੋਣਾ ਕਦੇ ਕਿਸੇ ਨੇ ਧਰਮ ਸਿੰਘ ਬਰਾੜ ਦਾ ਬਲੱਡ ਕਿਵੇਂ ਵੱਧਦਾ ਹੁੰਦਾ।
ਨਹੀਂ ਨਹੀਂ, ਹੁਣ ਨਹੀਂ ਗਲਤੀ ਹੁੰਦੀ ਜੀ। ਮਹਿਸੂਸ ਹੁੰਦੀ ਹੈ ਗਲਤੀ, ਗਲਤੀ ਹੋਈ ਹੈ, ਮਾਤਾ ਤੋਂ ਹੋਈ ਹੈ, ਮੇਰੇ ਤੋਂ ਵੀ ਹੋਈ ਹੈ, ਜਿਹੜੇ ਮੈਂ ਇਹਨਾਂ ਦੇ ਮਗਰ ਲੱਗਿਆ ਰਿਹਾ ਜੀ। ਹੁਣ ਨਹੀਂ ਗਲਤੀ ਹੁੰਦੀ ਜੀ।
ਮਾਫ ਕਰ ਦਿਓ ਸਾਨੂੰ ਜਿਹੜੀ ਗਲਤੀ ਹੋ ਗਈ।
ਨਹੀਂ, ਮਾਫ ਤਾਂ ਮੈਂ ਤਾਂ ਮਾਫ ਮੈਂ ਕੌਣ ਕਰਨ ਵਾਲਾ, ਮਾਫ ਤਾਂ ਰੱਬ ਕਰੇ ਤੁਹਾਨੂੰ ਜਿਹੜੇ ਇਹੋ ਜਿਹੇ ਗੁਨਾਹ ਕਰਦੇ ਹੋ ਤੁਸੀਂ ਲੋਕ। ਤੇ ਜਿਹੜਾ ਹੁਣੇ ਤੂੰ ਇਹ ਗੱਲਾਂ ਕਹਿ ਕੇ ਹਟੀ ਆਂ ਵੀ ਹਾਂ ਇਹਨੂੰ ਅੱਡ ਕਰ ਦਿਓ, ਮੈਨੂੰ ਅੱਡ ਕਰ ਦਿਓ, ਕਿਹਦੇ ਨਾਲ ਅੱਡ ਹੋਏਂਗੇ? ਇਹੋ ਜਿਹਾ ਕੀ ਵੇਖੀ ਬੈਠੀ ਆ ਤੂੰ, ਹੋਣਾ ਅੱਡ?
ਹੁਣ ਮੇਰਾ ਪੁੱਤ ਨਰਮਾ ਜੀ, ਮੈਂ ਹੋਰ ਕੀ ਆਖਾਂ?
ਤੇ ਪੁੱਤ ਨਰਮਾ ਤੇ ਸਿਰ 'ਚ ਮੂਤਣਾ ਉਹਦੇ। ਤੁਹਾਨੂੰ ਨਹੀਂ ਸੋਚਣਾ ਚਾਹੀਦਾ ਮਾੜਾ ਮੋਟਾ ਵੀ ਤੁਸੀਂ ਕੀ ਕਰਨਾ ਪੁੱਤ ਵਾਸਤੇ, ਨੂੰਹ ਵਾਸਤੇ?
ਮੈਂ ਤਾਂ ਚੱਲ ਕੋਈ ਨਹੀਂ, ਅੱਜ ਤੋਂ ਬਾਅਦ ਮੈਂ ਤਾਂ ਆਪਦਾ ਘਰ ਵਸਾਉਣਾ ਚਾਹੁੰਦੀ ਹਾਂ, ਮੇਰਾ ਘਰ ਵਸ ਜੀ।
ਇੱਕ ਹਫ਼ਤੇ ਦੇ ਵਿੱਚ ਵਿੱਚ ਮੈਂ ਗੇੜਾ, ਕੋਈ ਕੈਮਰੇ ਪੱਟਣ ਤੇ ਐ ਨਹੀਂ ਵੀ ਤੁਸੀਂ ਜੇਸੀਬੀ ਲੈ ਕੇ ਆਉਣੀ ਤਾਂ ਕੋਈ ਮਹੀਨਾ ਲੱਗਣਾ।
ਨਹੀਂ ਜੀ ਨਹੀਂ, ਜਾਣ ਸਰ।
ਜਾਂਦਿਆਂ ਸਾਰ ਉਹ ਕੈਮਰੇ ਪੱਟ ਕੇ ਸੈੱਟ ਸੁੱਟ ਹੋ ਜਾਣੇ।
ਠੀਕ।
ਤੇ ਮੇਰਾ ਇਹ ਨਹੀਂ ਪਤਾ ਵੀ ਹਫ਼ਤੇ ਦੇ ਵਿੱਚ ਵਿੱਚ ਮੈਂ ਗੇੜਾ ਕੱਲ ਨੂੰ ਮਾਰ ਲਾਂ, ਮੈਂ ਆਉਂਗਾ। ਇਹ ਨਾ ਸੋਚੀ ਕਿਤੇ ਵੀ ਮੈਂ ਕੋਈ ਮੁਲਾਜ਼ਮ ਭੇਜ ਦੂੰ, ਤੁਸੀਂ 500 ਹਜ਼ਾਰ ਜੇਬ ਚ ਪਾ ਕੇ ਮੋੜ ਦਿਓਗੇ। ਮੈਂ ਉਹੋ ਜਿਹਾ ਕੰਮ ਨਹੀਂ ਕਰਦਾ। ਤੇ ਜੇ ਮੈਨੂੰ ਦਿਸ ਗਿਆ ਨਾ ਤਾਂ ਯਾਦ ਰੱਖੀ ਵੀ ਤੈਨੂੰ ਮੈਂ ਨੰਗਾ ਕਰਕੇ ਕੁੱਟਦਾ ਲਿਆਉਂਗਾ ਤੇਰੀ ਗਲੀ ਦੇ ਵਿੱਚ ਦੀ ਥਾਣੇ ਤੱਕ।
ਨਹੀਂ ਜੀ ਨਹੀਂ,
ਲੇਡੀ ਕਾਂਸਟੇਬਲ ਹੋਣਗੀਆਂ ਨਾਲ ਤੇ ਜੁੰਡੇ ਪਟਾ ਕੇ ਲਿਆਉਂ ਤੇਰੀ ਮਾਂ ਦੇ, ਤੇਰੀ ਭੈਣ ਜਿਹੜੀਆਂ ਨੂੰ ਤੰਗ ਕਰਦੇ।
ਨਹੀਂ ਨਹੀਂ ਜੀ, ਹੁਣ ਨਹੀਂ ਹੁੰਦੀ।
ਆਪਦੀ ਕੁੜੀ ਵੀ ਵਸਾ, ਜਾ ਕੇ ਮਿੰਨਤ ਤਰਲਾ ਕਰੋ ਤੇ ਸਹੁਰਿਆਂ ਦਾ ਜੇ ਤਲਾਕ ਨਹੀਂ ਹੋਇਆ ਤਾਂ ਉਹਨੂੰ ਵੀ ਵਸਾ।
ਉਹਨੂੰ ਵੀ ਤੁਸੀਂ, ਮੈਂ ਤੁਹਾਡੇ ਕੋਲੇ ਲਿਆਉਂਗੀ ਤੇ ਤੁਸੀਂ ਉਹਨਾਂ ਨੂੰ ਸਮਝਾਇਓ।
ਮੇਰੇ ਕੋਲ ਲਿਆਉਣ ਦਾ ਕੀ ਫਾਇਦਾ ਮਾਤਾ, ਉਹ ਤੇਰੀ ਮੱਤ ਚੰਗੀ ਨਹੀਂ ਦਿੱਤੀ ਉਹਨੂੰ।
ਚਲੋ ਜੀ, ਜਲੀ ਜਲੀ ਜਿਹੜੀਆਂ ਹੋ ਗਈਆਂ,
ਜਦੋਂ ਮਾਂ ਦੀ ਮੱਤ ਮਾੜੀ ਹੈ ਧੀ ਨੂੰ ਤੇ ਮੇਰੇ ਕੋਲ ਲਿਆਂਦਾ ਕੀ ਕਰੂਗਾ?
ਜਿਹੜੀਆਂ ਹੋ ਗਈਆਂ ਗੱਲਾਂ ਉਹਨਾਂ ਨੂੰ ਕੀ ਯਾਦ ਕਰਨਾ ਹੁਣ।
ਮੈਂ ਕਿਹੜਾ ਤੁਹਾਡੇ ਤਵੀਤਾਂ ਵਾਲੇ ਬਾਬਿਆਂ ਵਰਗਾ ਵੀ ਤਵੀਤ ਦੇ ਕੇ ਤੋਰ ਦੂੰ ਵੀ ਹਰੇ ਰੰਗ ਦਾ ਇਸ ਟਾਈਮ ਦੇ ਦੀ, ਲਾਲ ਰੰਗ ਦਾ ਇਸ ਟਾਈਮ ਦੇ ਦੀ, ਮੈਂ ਕਿਹੜਾ ਉਹਨਾਂ ਕੰਮਾਂ ਵਾਲਾ।
ਉਹਦੇ ਬਾਈ ਕੋਈ ਮੈਂ ਤੁਹਾਨੂੰ ਕੀ ਦੱਸਾਂ, ਉਹਦੇ ਕੋਈ ਬੱਚਾ ਨਹੀਂ ਹੁੰਦਾ ਸੀਗਾ।
ਤੇ ਬੱਚਾ ਤਾਂ ਕਰਮਾਂ ਦੀ ਖੇਡ ਹੈ ਜੀ, ਇਹ ਤਾਂ ਡਾਕਟਰਾਂ ਵਾਲੀ ਖੇਡ ਹੈ।
ਹਾਂ, ਤੇ ਉਹ ਤਾਂ ਬਾਬੇ ਕੋਲੇ ਜਾਣ ਲੱਗੇ ਸੀਗੇ।
ਤਵੀਤਾਂ
ਬਾਬੇ ਕੋਲ ਕਿਹੜਾ ਕੋਈ ਕਿਸੇ ਦਾ ਜੀ ਕਰਦਾ ਹੁੰਦਾ ਜਾਣ ਨੂੰ, ਦੁਖੀ ਹੋਏ ਜਾਂਦਾ ਹੁੰਦਾ।
ਬਾਬੇ ਨੇ ਲਾਈਨ ਲਾਤੀ ਫਿਰ ਤਵੀਤਾਂ ਨਾਲ।
ਚੱਲ ਨਾ ਲਾਤੀ ਤਾਂ ਘਰ ਉੱਜੜਨਾ ਸ਼ੁਰੂ ਹੋ ਗਿਆ। ਮੈਂ ਤਾਂ ਗਲਤੀ ਆਪ ਕਰੀ, ਪਛਤਾਈ ਜਾਨੀ ਇਸ ਵਾਲੇ ਨੂੰ।
ਪਛਤਾਈ ਜਾਂਦੀ ਹੈ ਤਾਂ ਉਹਨੂੰ ਆਪਦੀ ਧੀ ਬਣਾ ਕੇ ਰੱਖ ਨੂੰਹ ਨੂੰ, ਤੇ ਆਪਦੀ ਧੀ ਨੂੰ ਤੋਰੋ ਉੱਥੇ ਜਿੱਥੇ ਉਹਦਾ ਅਸਲੀ ਘਰ ਹੈ।
ਚਲੋ ਜੀ, ਜੋ ਸਾਥੋਂ ਗਲਤੀ ਹੋ ਗਈ ਸਾਨੂੰ ਮਾਫ ਕਰੋ।
ਠੀਕ ਹੈ, ਜਾ ਸਕਦੇ ਹੋ।
ਹੁਣ ਨਹੀਂ। ਠੀਕ ਹੈ ਜੀ।